ਕੀ ਕਰੀ ਜਾਂਦੇ ਹੋ?
ਆ ਤਾਸ਼ ਖੇਡ ਰਹੇ, ਦੁਸਰ ਖੇਡ ਰਹੇ ਆ ਜੀ।
ਹਾਂਜੀ, ਕੌਣ ਵੰਡੀ ਜਾਂਦਾ ਸਵੇਰ ਤੋਂ ਹੀ?
ਦੁਸਰ। ਅਵਤਾਰ ਸਿੰਘ।
ਸਵੇਰ ਤੋਂ ਵੰਡੀ ਜਾਂਦੇ ਹੋ, ਥੱਕਦੇ ਨਹੀਂਗੇ?
ਥੱਕਣ ਨੂੰ ਕਿ ਕਣਕ ਦੀਆਂ ਬੋਰੀਆਂ ਚੱਕ ਰਹੇ।
ਕਿਵੇਂ ਦਾ ਨਜ਼ਾਰਾ ਆ ਰਿਹਾ ਜੀ?
ਕੇ ਅੰਤਾ ਜੀ।
ਤੁਸੀਂ ਨਹੀਂ ਖੇਡਦੇ ਵੇ?
ਖੇਡਦੇ ਆ, ਬਾਰੀ ਬਾਰੀ ਦਮ ਦਬਾ ਦੇ ਇਹਨੂੰ, ਕਦੇ ਦਬਾ ਦੇ, ਕਦੇ ਉਹਨੂੰ ਦਬਾ।
ਜਿਹੜਾ ਜ਼ਿਆਦਾ ਵੰਡੀ ਜਾਂਦਾ ਉਧਰ ਬਹਿ ਜਾਂਦੇ ਹੋ। ਦਮ ਦਵਾਉਣਾ ਜ਼ਰੂਰੀ ਆ। ਕਿੰਨੇ ਜਵਾਕ ਨੇ ਜੀ?
ਮੇਰੇ?
ਹਾਂ ਜੀ।
ਮੈਂ ਯਾਦ ਕਰ ਲਿਆ।
ਕਰ ਲਓ।
ਭੁੱਲ ਗਿਆ।
ਕਰ ਲਓ ਜੀ, ਕਰ ਲਓ।
ਪੰਜ ਘੱਟ ਸੱਤਾਂ।
ਪੰਜ ਘੱਟ ਸੱਤ ਆ, ਦੋ ਆ ਜੀ।
ਸੱਤਾਂ। ਦੋ।
ਦੋ ਆ,
ਭੁੱਲ ਗਿਆ। ਹਾਂ, ਮੈਂ ਯਾਦ ਨਹੀਂ, ਭੁੱਲ ਗਿਆ। ਹਾਂ।
ਇਹ ਲੈ ਦੇਖੋ, ਠੀਕ ਆ।
ਹਾਂ।
ਚੱਕ ਮੰਡ ਤਾਰੇ ਦਾ ਛੱਬੀ ਨੇ ਪੈ ਗਈਆਂ। ਜਿਸ ਤਰ੍ਹਾਂ ਜੀਰੀ ਕਾ ਠੇਕਾ ਦੇ ਆਵਾ ਨਾ ਜੀ, ਆਏ ਬਹੁਤ ਪੱਟਦੇ ਆ, ਉਹ ਲਾਂਦੇ ਆ ਅਸੀਂ। ਬੰਡਾਈ ਕਾ ਠੇਕਾ ਤਾਰੇ ਨਾਲ ਹੋਇਆ ਵਾ, ਇਹ ਤਾਂ ਥੱਲਿਆਂ ਦਾ ਇਹ ਬਣਦਾ।
ਅੱਛਾ ਬਾਈ, ਇੰਨਾ ਕੋਲੇ ਬੈਠਦੇ ਹੁੰਦੇ ਹੋ, ਕੀ ਸਿੱਖਦੇ ਹੁੰਦੇ ਹੋ?
ਨਹੀਂ, ਏਦਾਂ ਦਾ ਸਿੱਖਣ ਨੂੰ ਤਾਂ ਕੀ ਹੈ ਜੀ ਬਸ।
ਕੌਣ ਹੈ ਰੌਂਡੀ, ਕੌਣ ਹੈ?
ਕਦੇ ਜੱਕਾ ਰੱਖ ਲਿਆ, ਕਦੇ ਹੋਰ ਰੱਖ ਲਿਆ।
ਅੱਛਾ, ਹਾਂਜੀ।
ਅਮਰਜੀਤ ਸਿੰਘ।
ਅਮਰਜੀਤ ਫੌਜੀ। ਅੰਗਰੇਜ਼ੀ ਬੋਲਦੇ ਹੁੰਦੇ ਨੇ ਫੌਜੀ ਦੇ, ਬੋਲ ਕੇ ਦਿਖਾਓ ਥੋੜੀ।
ਇਹ ਮੈਂ ਤੈਨੂੰ ਦੱਸਦਾ, ਇਹ ਪਚਾਸੀ ਦੇ ਵਿੱਚ ਜਾ ਅਨਪੜ੍ਹਾਂ ਨੂੰ ਲੈ ਗਈ ਸੀ ਸਾਰੀ।
ਇਹ ਵੀ ਪਤਾ ਗਿਆਨੀ ਨੂੰ ਵੀ ਮੈਂ ਕਦ ਹੋਵਾਂਗਾ, ਕਦ ਮਰਾਂਗਾ, ਕਦ ਮਰਾਂਗਾ।
ਦੋ ਹਜ਼ਾਰ ਚੌਂਤੀ ਚ।
ਪਹਿਲਾਂ ਨਾ ਥੋੜੇ ਜਿਹੇ ਦਿਨ ਪਹਿਲਾਂ, ਅੱਜ ਤੇ ਵੀਹ ਤੀਹ ਸਾਲ ਪੁਰਾਣਾ ਲੈ ਜੀਏ, ਇਹ ਜਦ ਇੱਥੇ ਜ਼ੋਰ ਬਹੁਤ ਆ ਪਹਿਲਵਾਨ ਦਾ। ਇੱਕ ਵਾਰੀ ਇਹਨੇ ਮੇਲੇ ਤੇ ਝੰਡੀ ਪੱਟੀ ਦੀ।
ਅੱਛਾ ਜੀ।
ਉਸ ਟਾਈਮ 'ਚ ਅੱਸੀ ਰੁਪਏ ਬਣ ਗਏ ਤੈਨੂੰ।
ਅੱਛਾ।
ਹਾਂ।
ਪਹਿਲਵਾਨੀ ਵੀ ਕਰੇ ਕਰਾ ਦੇ।
ਬਹੁਤ ਪਹਿਲਵਾਨ ਤਾਂ ਇਹ।
ਅੱਛਾ ਜੀ।
ਮੰਨੇ ਨਹੀਂ ਤਾਂ, ਪਰ- ਪਰ ਉਹਨੇ ਬੰਦੇ ਨੇ ਇਹ ਮਾਰੇ ਸਾਹਮਣੇ ਤਿੰਨ ਵਾਰੀ ਢਾਹ ਲਿਆ, ਇਹ ਮੰਨੇ ਨਹੀਂ।
ਰੁਝਾਨ ਜਿਹਾ ਵਧਿਆ ਪਿਆ, ਸਾਰੇ ਆਈਲੈਟਸ ਕਰਕੇ ਬਾਹਰ ਵੱਲ ਨੂੰ ਜਾ ਰਹੇ ਨੇ।
ਗਾਈ ਜੀ, ਸਾਡੇ ਦੋਏ ਪੋਤੇ ਵਾ ਕੇ।
ਅੱਛਾ ਜੀ।
ਹੋਰ ਨਾਲੇ ਵੀ ਬੜੀ ਉਰੇ ਗੁੜਗਾਉਂ ਮਿਲਦਾ ਦਾ ਪੰਜਾਹ ਹਜ਼ਾਰ ਰੁਪਏ, ਕਹਿੰਦਾ ਬਾਹਰ ਜਾਣਾ।
ਹਾਂ।
ਇੱਕ ਆ ਬੈਠਾ ਇੱਧਰ ਮੇਰੇ ਪੋਤਾ, ਉਹ ਵੀ ਬਾ- ਸਾਰੇ ਮਸ਼ੀਨਰੀ ਛੱਡ ਕੇ ਸਭ ਬਾਹਰ ਭੱਜ ਗਏ, ਪਤਾ ਨਹੀਂ ਕੀ ਕਰਨਗੇ। ਸਾਡੇ ਪਿੰਡ ਵਿੱਚ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੈਗਾ, ਚਾਹੇ ਸੌ ਸਾਲ ਦਾ ਕਿਸੇ ਨਾਲ ਸਾਡਾ ਪਿੰਡ ਕੋਈ ਕਿਸੇ ਦਾ ਵਿਰੋਧ ਤਾਂ ਨਹੀਂ ਅਜੇ ਤੱਕ।
ਅੱਛਾ ਜੀ।
ਨਾ, ਚਾਹੇ ਗਰੀਬ ਆ ਚਾਹੇ ਅਮੀਰ ਆ, ਕਿਸੇ ਦੀ ਵਿਰੋਧਤਾ ਨਹੀਂ। ਹਰ ਇੱਕ ਮਾਰਕੀਟ ਉੱਥੇ ਜਾਂਦੇ ਆ, ਚਾਹੇ ਕੋਈ ਛੋਟੇ ਤੋਂ ਛੋਟਾ ਵੀ ਆ। ਸਾਡੀ ਵਿਰੋਧਤਾ ਨਹੀਂ ਕਿਸੇ ਨਾਲ।
ਠੀਕ ਹੈ ਜੀ।
ਅੱਜ ਲੜ ਪਏ, ਕੱਲ ਨੂੰ ਇੱਕ ਸਾਲ।
ਹਾਂਜੀ।
ਅੱਜ ਲੜ ਪਏ, ਕੱਲ ਨੂੰ ਹੋਏ ਜਿਹੇ ਹੋਏ ਜੀ।
ਲੜਦੇ ਨੇ।
ਅਸਵਾ ਲੜਦੇ ਨਹੀਂ, ਜੇ ਲੜ ਵੀ ਪਵੇਂਗੇ ਤਾਂ ਹੋਏ ਜਿਹੇ ਹੋਏ ਜੀ ਕੱਲ ਨੂੰ।
ਕਹਾਵਤ ਆਈ, ਸੱਠਾਂ ਵਰ ਵਜੇ ਪਾਵ ਹੈ, ਸੱਤਰਾਂ ਕਾ ਮਤ ਹੀਣ ਕਹਾਵੈ, ਅੱਸੀਆਂ ਕਾ ਵਿਵਹਾਰ ਨਾ ਪਾਵ।
ਪਿੰਡ ਦੇ ਵਿੱਚ ਸਾਡੇ ਥਵਾਕ ਬਹੁਤ ਜ਼ਿਆਦਾ।
ਇਹ ਖਾਸੀਅਤ ਆ, ਸਾਡੇ ਕੋਈ ਲੜਾਈ ਨਹੀਂ ਹੈ।
ਸਾਡੇ ਕਿਸੇ ਨਾਲ ਬਹਿਸ
ਨਿੱਜੀ ਲੜਾਈ ਨਹੀਂ।
ਅੱਛਾ ਜੀ।
ਨਾ, ਚਾਹੇ ਕੋਈ ਕਤਲ ਹੋ, ਕਿਸੇ ਨਿੱਜੀ ਕਿਸੇ ਦਾ ਵਿਰੋਧ ਨਹੀਂ ਹੈਗਾ।
ਕਿਸੇ ਦਾ ਮਾੜਾ ਨਹੀਂ ਕੁਛ।
ਠੀਕ ਹੈ।
ਸਾਰੇ ਰਲ ਮਿਲ ਕੇ ਰਹਿਣ ਵਾਲੇ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Pindo Pind Show ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ karhali sahib. ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸੱਥ ਦੇ ਵਿੱਚ ਸਾਰੇ ਹੀ ਬਜ਼ੁਰਗ ਨੌਜਵਾਨ ਸਾਡੇ ਇਕੱਠੇ ਹੋਏ ਨੇ। ਸੋ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਕਿੱਦਾਂ, ਠੀਕ ਹੋ ਜੀ ਸਾਰੇ?
ਹਾਂਜੀ, ਠੀਕ ਹੈ।
ਕੀ ਨਾਮ ਹੈ ਜੀ?
ਹਰਮੇਸ਼ ਸਿੰਘ।
ਹਰਮੇਸ਼ ਸਿੰਘ ਜੀ।
ਹਾਂ, ਹਾਂਜੀ।
ਆ ਕੀ ਕਰੀ ਜਾਂਦੇ ਹੋ ਜੀ?
ਆ ਤਾਸ਼ ਖੇਡ ਰਹੇ ਆ ਜੀ।
ਕੀ ਕਿਹੜੀ ਤਾਸ਼ ਦੇ ਵਿੱਚ ਆ ਕਿਹੜੀ ਗੇਮ ਖੇਡ ਰਹੇ ਹੋ?
ਇਹ ਦੁਸਰ ਖੇਡ ਰਹੇ ਆ ਜੀ।
ਹਾਂਜੀ, ਇਹਦੇ ਵਿੱਚ ਕੀ ਹੁੰਦਾ ਏ?
ਦੁਸਰ। ਇਹ ਚ ਇੱਕ ਦੂਏ ਤੇ ਵੰਡਾਣਾ, ਤਾਸ਼ ਤੇ ਵੰਡਾ ਰਹੇ ਆ ਜੀ।
ਅੱਛਾ, ਕੌਣ ਵੰਡੀ ਜਾਂਦਾ ਸਵੇਰ ਤੋਂ ਹੀ?
ਹਾਂ, ਇਹ ਅਵਤਾਰ ਸਿੰਘ।
ਉਹ ਕੌਣ ਨੇ?
ਇਹ ਆਪਣਾ ਹੀ ਭਾਈਆ ਵਾ ਇਹ ਵੀ।
ਅੱਛਾ ਜੀ।
ਹਾਂ,
ਆ ਸਵੇਰ ਤੋਂ ਵੰਡੀ ਜਾਂਦੇ ਹੋ, ਥੱਕਦੇ ਨੀ ਗੇ?
ਨਾ।
ਹਾਂਜੀ।
ਥੱਕਣ ਨੂੰ ਕਿ ਕਣਕ ਦੀਆਂ ਬੋਰੀਆਂ ਚੱਕ ਰਹੇ ਆ, ਬਣਾਈਆਂ ਉਹ ਰਾਉਂਡ ਪਾ ਪਾਗਾ।
ਅੱਛਾ ਜੀ, ਕੌਣ ਹੈ ਰੌਂਡੀ, ਕੌਣ ਹੈ ਫਿਰ?
ਹਾਂ, ਬ- ਕਦੇ ਜੱਕਾ ਰੱਖ ਲਿਆ, ਕਦੇ ਹੋਰ ਰੱਖ ਲਿਆ।
ਉਹ ਬਣ ਰਿਹਾ ਮੇਰਾ ਨਾਮ ਨਾਲ ਹੀ।
ਅੱਛਾ, ਕੌਣ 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 ਕਰੀ ਕੌਣ ਜਾਂਦਾ ਜੀ ਰੌਂਡੀ?
ਇਸਕਾ ਸੁਭਾਅ ਆ, ਇਸਕਾ ਸੁਭਾਅ ਆ ਰੌਲਾ ਪਾਣ ਕਾ, ਬਾ- ਦਿਲ ਕਾ ਸਾਫ ਆ, ਸਾਰਾ ਦਿਨ ਵੰਡੇਗਾ ਪਰ ਕਹੀਂ ਜਗ੍ਹਾ ਮੈਨੂੰ ਕੁਛ ਨਾ ਕੁਛ।
ਹਾਂਜੀ। ਹੂੰ।
ਅਸੀਂ ਚੱਲੀ ਜਾਈਏ, ਹੋਰ ਕੋਈ ਗੱਲ ਨਹੀਂ, ਕਹੀਂ ਜਾਣ ਦੇ।
ਅੱਛਾ,
ਅੜਬਾਈ ਗਿਆ ਹੁਣ ਇੱਕ ਵਾਰ ਵੀਹ ਰਹਿ ਗਈ ਦੀ ਚੱਕ ਬਵੰਜੀ ਠੋਕੀ ਵੀ ਸਾਈ ਚਾਲੀਆਂ ਬਣਾਈ ਆ, ਇਕਤਾਲੀ ਕਰਦੀਆਂ ਦੱਸ ਹੈ।
ਕੀ ਤੁਹਾਡਾ ਤੁਹਾਡਾ ਨਾਂ ਤੇ ਦੱਸ ਦਿਓ।
ਇੱਕ ਹੈ ਤਾਰਾ।
ਤਾਰਾ ਜੀ, ਅ- ਅੰਬਰ ਵਾਲਾ।
ਹਾਂ ਹਾਂ।
ਅੰਬਰ ਵਾਲਾ ਕਿ ਬੋਦੀ ਵਾਲਾ? ਕੀ ਨਾਮ ਹੈ ਜੀ ਤੁਹਾਡਾ ਪਹਿਲਾਂ ਤੇ ਏਦਾਂ ਦੱਸੋ।
ਤਨੱਤਰ ਸਿੰਘ ਨੰਬਰਦਾਰ।
ਨੰਬਰਦਾਰ ਜੀ। ਆ ਨੰਬਰਦਾਰ ਦੇਖ ਲਓ ਪਿੱਛੇ ਲਾ ਤਾ।
ਹਾਂਜੀ,
ਨੰਬਰਦਾਰ ਦੀ ਕਹਿੰਦੇ ਸਰਪੰਚ ਨਾਲੋਂ ਜ਼ਿਆਦਾ ਟੋਰ ਹੁੰਦੀ ਹੈ ਪਿੰਡ ਦੇ ਵਿੱਚ।
ਇਹ ਤੁਹਾਨੂੰ ਪਤਾ ਹੋਣਾ ਹੀ, ਸਾਨੂੰ ਤਾਂ ਪਤਾ ਨਹੀਂ ਯਾਰ।
ਸਰਪੰਚੀ ਦੀਆਂ ਵੋਟਾਂ ਆ ਰਹੀਆਂ ਨੇ ਜੀ ਹੁਣ ਅੱਗੇ, ਕਿਹਨੂੰ ਪਾ ਰਹੇ ਹੋ ਐਤਕੀ?
ਹਾਂ, ਆ ਰਹੀਆਂ ਨੇ ਜੀ। ਹਰ ਤਾਂ ਕੋਈ ਖੜੇ ਨਹੀਂ, ਪਤਾ ਨਹੀਂ ਕੋਈ ਕਿਹਨੂੰ ਦੱਸੀ, ਹਰ ਕੋਈ ਸਰਵੇਖਣ ਨਹੀਂ ਹੋਇਆ ਨਾ ਵੀ ਕੌਣ ਖੜਿਆ ਕੌਣ ਨਹੀਂ।
ਅੱਛਾ, ਠੀਕ ਹੈ ਜੀ, ਠੀਕ।
ਇਹ ਤਾਂ ਛੇਵੇਂ ਪਾਤਸ਼ਾਹ ਇੱਥੇ ਜਾ ਕੇ ਕੋਹੜੀ ਦਾ ਉਹ ਕਿਸੇ ਨੇ ਬਾਹਰ ਛੱਡਤਾ, ਸੁਰਮੁਖ ਸਿੰਘ ਨਾਂ ਤਾ ਉਹਦਾ।
ਅੱਛਾ ਜੀ, ਠੀਕ ਹੈ ਜੀ।
ਉਹ ਉੱਥੇ ਪਿਆ ਰਿਹਾ ਪਿਆ ਰਿਹਾ, ਛੇਵੇਂ ਪਾਤਸ਼ਾਹ ਨੂੰ ਯਾਦ ਕਰਦਾ ਰਿਹਾ। ਸੋਲਾਂ ਸੌ ਤਿਹੱਤਰ ਵਿਕਰਮੀ ਪੰਜ ਹਾੜ ਨੂੰ ਇੱਥੇ ਛੇਵੇਂ ਪਾਤਸ਼ਾਹ ਆਏ। ਉਹ ਛੱਪੜੀ ਸੀ, ਉਹ ਛੱਪੜੀ 'ਚ ਨਹਾਉਣ ਨੂੰ ਕਹਿ ਗਏ ਉਹਨੂੰ, ਉੱਥੇ ਉਹਦਾ ਕੋਹੜ ਠੀਕ ਹੋ ਗਿਆ। ਫਿਰ ਉਹਨੂੰ ਇੱਥੇ ਵੀ ਆ ਪਿੰਡ 'ਚ ਗੁਰਦੁਆਰਾ ਵੀ ਆ ਉਹਦਾ ਸੁਰਮੁਖ ਸਿੰਘ ਦਾ, ਉਹ ਤਾਂ ਵੀ ਇੱਥੇ ਗੁਰਦੁਆਰਾ ਬਣ ਗਿਆ ਉਹਨਾਂ ਦਾ। ਫਿਰ ਇਹ ਤਾਂ ਇਹਦਾ ਇਤਿਹਾਸ ਆ। ਨੌ ਛੇਵੇਂ ਛ- ਨੌਵੇਂ ਪਾਤਸ਼ਾਹ ਆਏ ਜਾਂ ਦਿੱਲੀ ਸ਼ੀਸ਼ ਦੇਣ ਗਏ।
ਅੱਛਾ ਜੀ,
ਹਾਂ, ਉਹ ਇੱਥੋਂ ਆਏ ਤੇ ਗੜੀ ਸਾਹਿਬ ਤੋਂ, ਗੜੀ ਸਾਹਿਬ ਤੋਂ ਚੱਲ ਕੇ karhali sahib, karhali sahib ਤੋਂ ਚੱਲ ਕੇ ਉਹ ਚੀਕੇ ਗਏ।
ਹਾਂਜੀ,
ਚੀਕੇ ਦੇ ਵਿੱਚ ਗਾਹਾਂ ਭੇਵੇ ਨੂੰ ਕਰਾ ਦਾਣੇ ਨੂੰ ਹੁੰਦੇ ਭੇਵੇ ਗਏ। ਫਿਰ ਐਵੇਂ ਛੇ ਪਾਤਸ਼ਾਹੀਆਂ ਪਹੁੰਚੀਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਆ।
ਹਾਂ,
ਹੁਣ ਇਹ ਤਾਂ ਚਲੋ ਆ ਗਏ ਗੁਰੂ ਘਰ ਦੀ ਘਰ ਹੀ।
ਹੂੰ
ਹੁਣ ਜਿਹੜੀਆਂ ਸਰਪੰਚੀ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਸਰਬਸੰਮਤੀ ਨਾਲ ਪੰਜ ਲੱਖ ਰੁਪਇਆ ਮਿਲਦਾ ਹੀ, ਐਤਕੀ ਸਰਬਸੰਮਤੀ ਹੋਊ ਕਿ ਵੋਟਾਂ ਪੈਣਗੀਆਂ ਜੀ?
ਹੂੰ ਸਰਬਸੰਮਤੀ ਵਾਲਾ ਕੋਈ ਇਹੋ ਜਿਹਾ ਹੈ ਤਾਂ ਨਹੀਂ। ਅੱਜ ਕੱਲ੍ਹ ਜਿਹੜੇ ਨੌਜਵਾਨ ਨੇ ਉਹ ਮੰਨਦੇ ਨਹੀਂ ਇਸ ਬਾਤ ਨੂੰ।
ਹੂੰ।
ਅਰੇ ਸਿਆਣੇ ਦਾ ਮੰਨਦਾ ਨੇ, ਚੱਲ ਬਣਾ ਲਿਓ ਕੋਈ ਬਣਾ ਵੀ ਚੱਲ ਇੱਕ ਸਾਲ ਪਹਿਲਾਂ ਦਸ ਸਾਲ ਲਾ ਵੀ ਗਿਆ ਤਾਂ, ਪਰ ਹੁਣ ਕੋਈ ਜਿਹੜਾ ਨੌਜਵਾਨ ਆ ਉਹ ਕਹਿੰਦਾ ਮੈਂ ਬਣਨਾ, ਮੈਂ ਬਣਨਾ।
ਅੱਛਾ ਜੀ।
ਹਾਂ, ਅਸੀਂ ਤਾਂ ਖੜ੍ਹੇ ਹਾਂ, ਸਾਡੀ ਤਾਂ ਜੀ ਅੱਸੀ ਸਾਲ, ਅੱਸੀਵਾਂ ਸਾਲ ਲੱਗ ਗਿਆ, ਅਸੀਂ ਤਾਂ ਅੱਗੇ ਜਾਵਾਂਗੇ ਹੁਣ।
ਤੁਸੀਂ ਕਦੋਂ ਖੜਨਾ ਸਰਪੰਚੀ 'ਚ? ਦੇਖ ਲਓ, ਹੁਣ ਮੈਂ ਕਰ ਲੈਂਦਾ ਗੱਲ ਇੱਧਰ ਹੀ ਸਾਰਿਆਂ ਦੇ ਨਾਲ।
ਨਾ, ਅਸੀਂ ਨਹੀਂ ਬਣਨਾ, ਮੇਰੇ ਕੋਲ ਇੱਕੇ ਬਹੁਤ ਆ, ਲੰਬੜਦਾਰੀ ਬਹੁਤ ਆ, ਬਹੁਤ।
ਨੰਬਰਦਾਰੀ ਉਹ ਬਹੁਤ ਆ।
ਹਾਂ,
ਆਪਾਂ ਕਰ ਲੈਂਦੇ ਆ ਗੱਲ, ਜੇ ਕਹਿੰਦੇ ਆਪਾਂ ਸਰਪੰਚੀ ਵਾਲੀ ਗੱਲ ਸਰਬਸੰਮਤੀ ਨਾਲ ਕਰ ਲਾਂਗੇ ਸਾਰਿਆਂ ਨਾਲ।
ਨਾ ਨਾ, ਸਰਬਸੰਮਤੀ ਵਾਲਾ ਹੈ ਨਹੀਂ, ਨਾ ਨਾ, ਅਸੀਂ ਬਣਨ ਜੋਗੇ ਰਹੇ ਹੁਣ।
ਹਾਂ ਜੀ। ਹੁਣ ਜਵਾਕ ਕੀ ਕਰਦੇ ਜੀ?
ਜਵਾਕ ਤਾਂ ਇੱਕ ਤਾਂ ਖੇਤੀਬਾੜੀ ਕਰ ਰਿਹਾ, ਇੱਕ ਇਨਸਵਾਈਕ ਇਨਸਾਈਕ ਐਕਸਾਈਜ਼ ਦਾ ਇੰਸਪੈਕਟਰ।
ਹੂੰ। ਐਕਸਾਈਜ਼ ਇੰਸਪੈਕਟਰ, ਠੀਕ ਹੈ ਜੀ।
ਹਾਂ ਹਾਂ,
ਆ ਇੱਕ ਨਾ ਅੱਜ ਕੱਲ੍ਹ ਬੜਾ ਉਹ ਰੁਝਾਨ ਜਿਹਾ ਵਧਿਆ ਪਿਆ, ਸਾਰੇ ਆਈਲੈਟਸ ਕਰਕੇ ਬਾਹਰ ਵੱਲ ਨੂੰ ਜਾ ਰਹੇ ਨੇ।
ਗਏ ਜੀ ਸਾਡੇ ਦੋਏ ਪੋਤੇ ਵਾ ਕੇ।
ਅੱਛਾ ਜੀ।
ਹੋਰ ਨਾਲੇ ਬੜੀ ਉਰੇ ਗੁੜਗਾਉਂ ਮਿਲਦਾ ਤਾ ਪੰਜਾਹ ਹਜ਼ਾਰ ਰੁਪਏ, ਕਹਿੰਦਾ ਬਾਹਰ ਜਾਣਾ।
ਹਾਂ।
ਇੱਕ ਆ ਬੈਠਾ ਇੱਧਰ ਮੇਰੇ ਪੋਤਾ, ਉਹ ਵੀ ਸਾਰੇ ਮਸ਼ੀਨਰੀ ਛੱਡ ਕੇ ਸਭ ਬਾਹਰ ਭੱਜ ਗਏ, ਪਤਾ ਨਹੀਂ ਕੀ ਕਰਨਗੇ ਉੱਥੇ।
ਉਹ ਇੱਥੇ ਐਡੇ ਐਡੇ ਘਰ ਛੱਡ ਕੇ, ਹੈਂ, ਟਰੈਕਟਰ ਟਰਾਲੀਆਂ ਛੱਡ ਕੇ।
ਛੱਡ ਗਏ, ਛੱਡ ਕੇ ਮੈਂ ਸਾਰਾ ਸਮਾਨ, ਆਹ ਦੋ ਮਸ਼ੀਨਾਂ ਖੜੀਆਂ ਨੇ ਮੇਰੇ ਇੱਧਰ।
ਹਾਂ ਜੀ।
ਹਾਂ, ਆਹ ਦੋ ਕਿੱਲਿਆਂ 'ਚ ਕੋਠੀ ਪਾਈ ਖੜੀ ਹੈ ਸਾਹਮਣੇ।
ਹਾਂ ਜੀ।
ਬਸ ਕਹਿੰਦੇ ਬਾਹਰ ਜਾਣਾ। ਸਾ ਸੋਲਾਂ ਜੂਨ ਨੂੰ ਗਏ ਤੇ ਉਹ ਹੁੰਦੀ ਅੱਜ ਹੁਣੇ ਗੱਲ ਹੋਈ ਸੀ, ਉਹ ਕਹਿੰਦਾ ਠੀਕ ਆ ਮੇਰਾ ਪੁੱਤ।
ਹੁੰਦੀ ਹੈ ਗੱਲ, ਹੁੰਦੀ ਹੈ ਜੀ। ਅੱਛਾ, ਕਹਿੰਦੇ ਨਹੀਂ ਆਈਫੋਨ ਭੇਜ ਦਿਓ ਮੈਨੂੰ।
ਫੋਨ ਤਾਂ ਅਸੀਂ ਆਪ ਰੱਖਦੇ ਨੇ ਆਈਫੋਨ।
ਅੱਛਾ।
ਕਹਿੰਦਾ ਤੇ ਗੱਲ ਕਹਿੰਦੇ ਬਿਲਕੁਲ ਠੀਕ ਆ, ਪਰ ਉਹਨੂੰ ਮੈਂ ਕਿਹਾ ਰਾਮ ਆ ਤੈਨੂੰ ਰੋਟੀ ਪਕਾਉਣੀ ਨਹੀਂ ਆਉਂਦੀ ਜੀ।
ਅੱਛਾ।
ਕਹਿੰਦਾ ਬਾਪੂ ਚੌਲ ਬਣਾ ਲੈਂਦੇ।
ਫੇਰ
ਠੀਕ ਹਾਂ, ਠੀਕ ਆ, ਬੜੀਆ।
ਚੌਲ ਖਾਈ ਜਾ।
ਇਸ ਹਾਊਸ ਕੱਪੜੇ ਵਾਲੇ ਹਾਊਸ ਦੀ ਡਿਊਟੀ ਆ, ਹਫ਼ਤੇ 'ਚ ਪੰਜ ਦਿਨ ਕੰਮ ਮਿਲਦਾ ਉਹਨਾਂ ਨੂੰ।
ਹੂੰ।
ਦੱਸਿਆ ਬੜਾ ਖੁਸ਼ੀ ਆ।
ਵਧੀਆ ਜੀ।
ਹਾਂ,
ਚਲੋ ਜੀ ਆਓ ਭਾਈ। ਤੁਹਾਡਾ ਕੀ ਨਾਮ ਹੈ ਜੀ?
ਚਰਨ ਸਿੰਘ।
ਚਰਨ ਸਿੰਘ ਜੀ। ਤੁਸੀਂ ਕੀ ਕਰਦੇ ਹੁੰਦੇ ਸੀਗੇ ਫਿਰ ਜੀ?
ਬਸ ਜੀ ਖੇਤੀ ਓ ਕਰਦੇ।
ਖੇਤੀ। ਹਾਂ, ਮੈਂ ਸ- ਸਾਰੇ ਪਿੰਡਾਂ ਦੇ ਵਿੱਚ ਜਾਂਦਾ ਹੁੰਦਾ ਨਾ, ਪੰਜਾਬ ਦੇ ਸਾਰੇ ਬਜ਼ੁਰਗ ਜਿੰਨੇ ਮਿਲਦੇ ਨੇ, ਸਾਰੇ ਮੈਨੂੰ ਕਹਿੰਦੇ ਅਸੀਂ ਖੇਤੀ ਨਾਲ ਬਾਹਲਾ ਪਿਆਰ ਆ ਸਾਡਾ।
ਹਾਂਜੀ ਹਾਂਜੀ
ਪਰ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਉਹ ਬਾਹਰ ਵੱਲ ਨੂੰ ਭੱਜ ਰਹੇ ਆ। ਇਹਦੇ ਉੱਤੇ ਤੁਹਾਡੇ ਸਾਰਿਆਂ ਦੇ ਮੈਂ ਵਿਚਾਰ ਸੁਣਦਾ ਜੀ।
ਜੀ।
ਤੁਸੀਂ ਦੱਸੋ ਜੀ ਹੁਣ ਇਹਦੇ ਉੱਤੇ ਮੈਨੂੰ।
ਉਹ ਤਾਂ ਹੁਣ ਰੀਸੋ ਰੀਸੀ ਹੋ ਗਈ, ਇੱਕ ਦੂਜੇ ਇੱਕ ਦੂਜੇ ਨੂੰ ਦੇਖ ਦੇਖੋਗੇ, ਉਹ ਕਹਿੰਦਾ ਮੈਂ ਵੀ ਜਾਣਾ, ਮੈਂ ਵੀ ਜਾਣਾ, ਹਰੇਕ ਬੰਦਾ ਬੋਲਦਾ।
ਹਾਂਜੀ।
ਕੰਮ ਬਹੁਤ ਆ ਜੀ ਉੱਥੇ, ਪਰ ਵਿਹਲਾ ਨਹੀਂ ਉੱਥੇ ਮਿਲਦਾ ਸਾਨੂੰ।
ਹਾਂ,
ਕਰਹਾਲੀ 'ਚ ਮਿਲਣਗੇ ਉੱਥੇ ਵਿਹਲੇ, ਜਿੰਨੇ ਉਰੇ ਦਵਾਈਆਂ ਵਾਲੇ ਆਉਂਦੇ ਨੇ ਸਾਨੂੰ ਖਿਲਾ ਵੀ ਜਾਂਦੇ ਨੇ ਸਭ ਕੁਛ, ਪਰ ਸਾਡੀਆਂ ਇੱਥੇ ਫੋਟੋਆਂ ਵੀ ਲੈ ਜਾਂਦੇ ਨੇ ਕਿ ਨਾ ਕਿਸਾਨ ਉਰੇ ਵੀਹ ਪੱਚੀ ਬੰਦੇ ਹੁਣ ਅਸੀਂ ਹਮੇਸ਼ਾ ਹੀ ਰਹਿੰਦੇ ਹਾਂ ਇੱਥੇ।
ਹਾਂ ਜੀ। ਅੱਛਾ। ਹਾਂਜੀ।
ਹਾਂ, ਇਹਦਾ ਵੀ ਪੋਤਾ ਬਹੁਤ ਗਏ ਮੈਂ ਪੋਤੇ ਨੂੰ ਕੈਨੇਡਾ।
ਬਾਹਰ ਚਲੇ ਗਏ।
ਕੈਨੇਡਾ ਜੀ। ਤੁਸੀਂ ਨਹੀਂ ਜਾਣਾ ਜੀ?
ਨਾ, ਉਹ ਕੀ ਕਰਾਂਗੇ ਜਾ ਕੇ ਉੱਥੇ, ਹੋਰ ਉਰੀ ਠੀਕ ਆ।
ਪੰਜਾਬ ਨਹੀਂ ਛੱਡਣਾ ਜੀ ਆਪਣਾ? ਹਾਂ ਜੀ। ਪੂਰਾ ਵਧੀਆ ਨਜ਼ਾਰਾ ਹੈ।
ਹੋਰ ਵਾਧੂ
ਅੱਛਾ ਜੀ। ਕਿਹੜਾ ਯਾਰ ਬੇਲੀ ਸਭ ਤੋਂ ਪੁਰਾਣਾ?
ਹੈ ਜੀ।
ਯਾਰ ਦੋਸਤ ਕਿਹੜਾ ਪੁਰਾਣਾ ਸਭ ਤੋਂ?
ਸਾਰੇ ਆਪਣੇ ਯਾਰ ਦੋਸਤ ਮਿੱਤਰ ਦੁਸ਼ਮਣ ਕੋਈ।
ਫਿਰ ਵੀ ਇੱਕ ਉਹ ਗੂੜਾ ਪਿਆਰ ਵਾਲਾ ਹੋਵਾ ਬੰਦਾ ਜਿਸ ਪਾ ਸਾਰੇ ਰਾਜ ਹੋਵਾਂ।
ਹਾਂ, ਹੁਣ ਤਾਂ ਠੀਕ ਆ ਹੁਣ।
ਸਾਡੇ ਪਿੰਡ ਜਿਵੇਂ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੈਗਾ, ਚਾਹੇ ਸੌ ਸਾਲ ਦਾ ਕਿਸੇ ਨਾਲ ਸਾਡਾ ਪਿੰਡ ਕੋਈ ਕਿਸੇ ਦਾ ਵਿਰੋਧ ਤਾਂ ਨਹੀਂ ਅਜੇ ਤੱਕ ਨਾ।
ਅੱਛਾ ਜੀ।
ਚਾਹੇ ਗਰੀਬ ਆ ਚਾਹੇ ਅਮੀਰ ਆ, ਕਿਸੇ ਦੀ ਵਿਰੋਧਤਾ ਨਹੀਂ। ਹਰ ਇੱਕ ਮਾਰਕੀਟ ਉੱਥੇ ਜਾਂਦੇ ਆ, ਚਾਹੇ ਕੋਈ ਛੋਟੇ ਤੋਂ ਛੋਟਾ ਵੀ ਆ, ਸਾਡੀ ਵਿਰੋਧਤਾ ਨਹੀਂ ਕਿਸੇ ਨਾਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਅੱਜ ਲੜ ਪਏ, ਕੱਲ ਨੂੰ ਇੱਕ ਸਾਲ।
ਨਾ ਕੋਈ ਨਾ ਹੈ,
ਹਾਂਜੀ,
ਅੱਜ ਲੜ ਪਏ, ਕੱਲ ਨੂੰ ਹੋਏ ਜੀ ਕੇ ਹੋਏ ਜੀ।
ਲੜਦੇ ਨੇ।
ਅਸਲ ਲੜਦੀ ਨਹੀਂ, ਜੇ ਲੜ ਵੀ ਪਵੇਂਗੇ ਤਾਂ ਹੋਏ ਜੀ ਕੇ ਹੋਏ ਜੀ ਕੱਲ ਨੂੰ।
ਤੁਹਾਡਾ ਨਾਮ ਹੀ?
ਮੇਰਾ ਨਾਮ ਫਕੀਰ ਚੰਦ ਹੈ।
ਫਕੀਰ ਚੰਦ ਜੀ। ਪਰ ਨਾਮ ਬੜੇ ਸੋਹਣੇ ਨੇ ਤੁਹਾਡੇ ਸਾਰਿਆਂ ਦੇ, ਇੱਕ ਤਾਰਾ, ਅੰਬਰਾਂ ਦਾ ਤਾਰਾ, ਹੁਣ ਫਕੀਰ ਬਾਈ।
ਹਾਂ ਹਾਂ, ਨਹੀਂ, ਮੈਂ ਜਵਾਨੀ ਵੇਲੇ ਦਾ ਪੋਸਟਮੈਨ ਸੀਗਾ ਜੀ ਡੀ ਐਸ
ਅਹ ਕੀ ਕੰਮ ਕਰਦੇ ਹੁੰਦੇ ਸੀ ਜਵਾਨੀ ਵੇਲੇ?
ਉਹ ਮੈਂ ਰਿਟਾਇਰ ਹੋ ਗਿਆ।
ਪਿੰਡਾਂ 'ਚ, ਤੇ ਹੁਣ ਆਪਣਾ ਵਿਹਲੇ ਆ।
ਹਾਂ ਜੀ, ਚਿੱਠੀਆਂ ਪਾਉਂਦੇ ਸੀਗੇ ਜੀ।
ਚਿੱਠੀਆਂ ਪਹੁੰਚਾਉਂਦੇ।
ਚਿੱਠੀਆਂ ਉਹ ਪਹਿਲਾਂ ਮਹਿੰਗੀਆਂ ਬੜੀਆਂ ਹੁੰਦੀਆਂ ਸੀਗੀਆਂ ਪਾਉਣੇ, ਹੁਣ ਚਿੱਠੀਆਂ ਪਾਉਂਦੇ ਨੇ ਲੋਕ, ਘੱਟ ਗਏ ਜੀ।
ਪਹਿਲਾਂ ਚਿੱਠੀਆਂ ਮਹਿੰਗੀਆਂ ਹੁੰਦੀਆਂ ਸੀ, ਹੁਣ ਨਹੀਂ ਹੈਗੀਆਂ। ਹੁਣ ਹੁਣ ਤਾਂ ਚਿੱਠੀਆਂ ਪਾਉਂਦੇ ਨਹੀਂ। ਹਾਂ, ਇਹ ਚੀਜ਼ ਹੈ।
ਆ ਚੱਲ ਗਏ।
Mobile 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 ਨਹੀਂ ਹੈ ਇਧਰ ਪਗੀ ਸੇ ਭਾਈ, ਮੋਬਾਈਲ ਨਹੀਂ ਰੱਖਦੇ ਹੈ।
hello,
ਨਾ ਮੋਬਾਈਲ ਕਰਨਾ ਕੀ ਆ,
ਬਸ ਪਤਾ ਉਰੀ ਯਾਰ ਬੇਲੀ ਸਾਰੇ ਮਿਲ ਗਏ।
ਬਸ ਉਰੀ ਸਾਰੇ ਯਾਰ ਬੇਲੀ ਮਿਲ ਗਏ, ਉਰੀਆਂ ਗੱਲਾਂ ਬਾਤਾਂ ਹੋਈਆਂ।
ਮੋਬਾਈਲ ਇੱਕ ਅੱਧੇ ਵਿੱਚ ਹੋਣਾ ਜੀ, ਉਹਦਾ ਸਾਡੇ ਕੋਲ ਮੋਬਾਈਲ ਹੈ ਹੀ ਨਹੀਂ। ਸਾਡੇ ਤਾਂ ਲੰਬੜਦਾਰ ਜਾਂਦੇ ਆ, ਕਿਸੇ ਹੋਰ ਦਾ ਮੋਬਾਈਲ ਦਿੰਦੇ ਆ, ਮੁੰਡੇ ਦੇ ਹੀ ਦਿੰਦੇ ਆ ਵੀ ਉਹਦਾ ਨੰਬਰ ਨਾ ਦਿਓ।
ਠੀਕ ਹੈ ਜੀ, ਠੀਕ ਹੈ ਯਾਰ।
ਤਹਿਸੀਲ ਤਹਿਸੀਲ ਜਾਂਦੇ ਆ ਨਾ ਜਦ ਅਸੀਂ, ਫਿਰ ਅਸੀਂ ਮੁੰਡੇ ਦਾ ਨੰਬਰ ਦੇ ਦਿੰਦੇ ਆ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ,
ਅੰਕਲ ਜੀ, ਯਾਰ ਬੇਲੀ ਪੁਰਾਣਾ ਕੌਣ ਹੈ ਜੀ?
ਹਾਂ, ਨਹੀਂ, ਸਾਰੀ ਯਾਰ ਬੇਲੀ ਆ ਉਰੇ ਤਾਂ ਪੁਰਾਣੇ
ਅਸੀਂ ਆਪਸ ਵਿੱਚ ਯਾਰ ਬੇਲੀ ਹਾਂ ਸਾਰੇ।
ਸਾਰੀ ਯਾਰ ਬੇਲੀ ਆ।
ਇਹ ਵੀ ਮੇਰਾ ਹਾਣੀਆਂ ਦੋ ਸਾਲ ਛੋਟਾ ਹੋਣਾ, ਕੋਈ ਚਾਰ ਸਾਲ ਵੱਡਾ।
ਉਮਰ ਕਿੰਨੀ ਕੁ ਹੈ ਆਪਣੀ?
ਉਹ ਮੈਨੂੰ ਆ ਦਸਵੇਂ ਮਹੀਨੇ ਚ ਅੱਸੀਵਾਂ ਲੱਗ ਜੂਗਾ।
ਦਸਵੇਂ ਮਹੀਨੇ ਦੇ ਵਿੱਚ ਅੱਸੀਵਾਂ ਲੱਗ ਜਾਊਗਾ ਜੀ।
ਹਾਂ ਹਾਂ ਹਾਂ, ਬਸ ਹੁਣ ਤਾਂ ਅੱਗੇ ਜਾਣ ਦੀ ਤਿਆਰੀ ਆ।
ਚਲੋ ਮੁਬਾਰਕਾਂ ਜੀ ਫਿਰ ਤੇ ਤੁਹਾਨੂੰ ਛੇਤੀ। ਹਜੇ ਤੇ ਨਾ ਜਾਓ ਜੀ, ਬਜ਼ੁਰਗ ਘੱਟ ਗਏ ਪਿੰਡਾਂ ਦੇ ਵਿੱਚ।
ਨਹੀਂ ਜੀ, ਮੈਂ ਇੱਕ ਕਹਾਵਤ ਆਈ, ਸੱਠਾਂ ਵਰ ਬੁਢੇਪਾ ਆਵੈ, ਸੱਤਰਾਂ ਕਾ ਮਤ ਹੀਣ ਕਹਾਵੈ, ਅੱਸੀਆਂ ਕਾ ਵਿਵਹਾਰ ਨਾ ਪਾਵੈ।
ਹਾਂ ਜੀ,
ਇਹ ਗੁਰਬਾਣੀ ਦਾ ਲਫ਼ਜ਼ ਹੈ।
ਠੀਕ ਹੈ ਜੀ, ਠੀਕ।
ਹੋਰ ਅਸੀਂ ਹੋਰ।
ਹਾਂ ਬਾਈ, ਸਨੈਪ ਪਾਈ ਜਾਂਦੇ ਨੇ ਸਾਡੀ। ਬਾਈ ਕਿਵੇਂ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤੇਜਪਾਲ ਸਿੰਘ ਹੈ ਜੀ।
ਅੱਛਾ, ਕੀ ਕਰਦੇ ਹੋ ਜੀ?
ਬਸ ਖੇਤੀਬਾੜੀ ਕਰਦੇ ਹਾਂ ਜੀ।
ਖੇਤੀਬਾੜੀ। ਬਾਈ ਥੋੜ੍ਹਾ ਆਪਣੀ ਏਜ ਦੀ ਤੇ ਦੇਖੀ ਜਾਵੇ, ਬੰ- ਬਾਹਰ ਵੱਲ ਨੂੰ ਰੁਝਾਨ ਬੜਾ ਹੋਇਆ ਪਿਆ, ਬਾਹਰ ਵੱਲ ਨੂੰ ਜਾ ਰਹੇ ਨੇ।
ਬਾਹਰ ਵਾਲੇ ਸਾਰੇ ਵੈਸੇ ਇੱਥੇ ਹੀ ਆ ਜਾਣੇ ਆ, ਦੇਖਿਆ ਆਇਓ।
ਅੱਛਾ।
ਮੈਂ ਇਹ ਟਰੂਡੋ ਨੇ ਹੁਣ ਕਰਿਆ ਐਲਾਨ ਜਿਹੜਾ ਇੱਕ ਪਲੱਸ ਟੂ ਤੋਂ ਬਾਅਦ ਨਹੀਂ ਜਾਣ ਦੇਣਾ ਹੈਗਾ।
ਹਾਂਜੀ। ਹੂੰ। ਹੂੰ।
ਹੁਣ ਪੈਂਤੀ ਪਰਸੈਂਟ ਵੀਜ਼ੇ ਘਟਾਤੇ, ਅਗਲੇ ਸਾਲ ਦੇ ਵਿੱਚ ਉਹਨੇ ਹੋਰ ਘਟਾ ਦੇਣੇ ਆ, ਦਸ ਪਰਸੈਂਟ ਹੋਰ ਘਟਾ ਦੇਣੇ, ਪੰਤਾਲੀ ਪਰਸੈਂਟ ਘਟਾ ਤੇ ਘਟਾ ਦੇਣ ਦੇਣਗੇ।
ਹੂੰ। ਹੂੰ। ਅੱਛਾ, ਇਹਨਾਂ ਕੋਲੇ ਬਹਿੰਦੇ ਹੁੰਦੇ ਹੋ, ਸਾਰੇ ਬਜ਼ੁਰਗ ਬੈਠੇ ਨੇ, ਕੀ ਸਿੱਖਦੇ ਹੁੰਦੇ ਇਹਨਾਂ ਕੋਲੋਂ?
ਮੈਂ ਬਹੁਤ ਘੱਟ ਵੱਧ ਬਹਿੰਦਾ, ਐਵੇਂ ਤੈਨੂੰ ਝੂਠ ਬੋਲਾਂ ਵੀਰੇ।
ਅੱਛਾ,
ਹਾਂ, ਮੈਂ ਬਸ ਖੇਤ ਜਾਂ ਘਰੇ ਬਸ।
ਖੇਤ ਦੇ ਘਰੇ। ਕੀ ਨਾਮ ਕੀ ਹੈ ਬਾਈ ਆਪਣਾ?
ਮੈਂ ਤੇਜਪਾਲ ਸਿੰਘ।
ਤੇਜਪਾਲ ਸਿੰਘ ਜੀ।
ਹਾਂਜੀ।
ਅੱਛਾ, ਪੁਰਾਣੇ ਯਾਰ ਬੇਲੀ ਨਾਲ ਹੈਗੇ ਹੁਣ ਵੀ ਜਾਂ ਗਏ ਬਾਹਰ?
ਨਹੀਂ, ਆਲਮੋਸਟ ਬਾਹਰ ਹੀ ਨੇ ਸਾਰੇ, ਬਹੁਤ ਘੱਟ ਨੇ ਇੱਥੇ ਤਾਂ, ਦੋ ਚਾਰ ਕੇ ਨੇ ਮੇਰੇ ਇੱਥੇ ਯਾਰ।
ਦੋ ਚਾਰ ਕੇ ਨੇ, ਗਿਣਵੇਂ ਚੁਣਵੇਂ ਜਿਹੇ ਰਹਿ ਗਏ, ਬਾਕੀ ਗਏ ਸਾਰੇ।
ਹਾਂਜੀ। ਹਾਂਜੀ ਹਾਂਜੀ।
ਚਲੋ ਵਧੀਆ ਬਾਈ, ਹੁਣ ਆਪਾਂ ਇੱਧਰ ਗੱਲਾਂ ਬਾਤਾਂ ਕਰਦੇ ਆਂ। ਕੀ ਨਾਮ ਹੈ ਜੀ?
ਹਾਂਜੀ, ਰਤਨ ਕੁਮਾਰ।
ਹਾਂਜੀ, ਕੌਣ ਬਣਦਾ ਅੱਜ ਐਤਕੀ, ਕੌਣ ਵੰਡੂ ਜੀ?
ਰਤਨ ਕੁਮਾਰ।
ਐਤਕੀ ਉਹੀ ਜਿਹੜਾ ਵੰਡਣ ਵਾਲਾ ਇੱਕ ਦੇ- ਦਿਆ ਹੋਇਆ ਠੇਕਾ।
ਨਾ ਜੀ, ਅੱਜ ਛਡਾ ਕੇ ਜਾਣਾ ਸੀ।
ਨਹੀਂ, ਅੱਜ ਨਹੀਂ ਛੁੱਟਦਾ ਹੈਗਾ।
ਉਹ ਤੇਰੀ ਪੈ ਗਈ।
ਆਹ ਆਹ ਛੁੱਟ ਗਿਆ ਪੈਂਡਾ, ਛੜਾ ਦਿਆ ਪੈਂਡਾ।
ਉਹ ਪੈ ਗਈ। ਲਓ ਜੀ, ਦੇਖੋ।
ਤਾੜੀ ਮਾਰੋ ਫਿਰ।
ਬਣਾ ਦਾਗਾ ਤਾੜੀਆਂ, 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 ਤਾੜੀਆਂ।
ਤਾੜੀ ਮਾਰ ਦੇ ਤਾਰੇਗਾ।
ਮਾਰ ਦੇ ਵੀ ਤਾੜੀਆਂ। ਲਓ ਜੀ, ਆ ਆ ਗਈ ਹੁਣ ਵਾਰੀ ਆ ਗਈ।
ਹਰਜਿੰਦਰ ਸਿੰਘ।
ਹੁਣ ਵੰਡਾਉ ਅੰਕਲ ਹੀ ਵਟਾਉਣੀ ਹੈ ਹੁਣ ਆਪਾਂ ਨੇ ਸਾਰਾ ਦਿਨ ਅੱਜ।
ਬਿਲਕੁਲ।
ਹੁਣ ਛੁੱਟਣ ਨਹੀਂ ਦੇਣਾ।
ਰੱਖ ਕੇ ਇਕੱਠੀ ਆ ਤੇ ਰੱਖ ਕੇ।
ਚੋਰ ਹੈ ਚੋਰ।
ਹਾਂਜੀ।
ਚੋਰ ਹੈ ਇਹਦਾ, ਚੋਰ ਪੱਕਾ।
ਮੇਰਾ ਨਹੀਂ ਜੀ।
ਅੱਛਾ।
ਹਾਂ, ਉਹ ਵੀ ਮੇਰਾ, ਇਹ ਵੀ ਮੇਰਾ।
ਦੋਨੋਂ ਲੱਗੇ ਹੋਏ ਨੇ ਫਿਰ ਵੰਡਣ। ਕੀ ਹਾਲ ਹੈ ਜੀ, ਕਿਵੇਂ ਠੀਕ ਹੋ ਜੀ?
ਵਧੀਆ ਜੀ।
ਕੀ ਨਾਮ ਹੈ ਜੀ ਆਪਣਾ?
ਅਮਰਜੀਤ ਸਿੰਘ ਜੀ।
ਹਾਂਜੀ।
ਅਮਰਜੀਤ ਸਿੰਘ।
ਰਿਟਾਇਰ ਫੌਜੀ ਆ ਜੀ।
ਹਾਂਜੀ।
ਫੌਜੀ। ਅ- ਅੰਗਰੇਜ਼ੀ ਬੋਲਦੇ ਹੁੰਦੇ ਨੇ ਫੌਜੀ ਦੇ, ਬੋਲ ਕੇ ਦਿਖਾਓ ਥੋੜੀ।
ਇਹ ਮੈਂ ਤੈਨੂੰ ਦੱਸਦਾ, ਇਹ ਪਚਾਸੀ ਦੇ ਵਿੱਚ ਜਾ ਅਨਪੜ੍ਹਾਂ ਨੂੰ ਲੈ ਗਈ ਸੀ ਸਾਰੀ, ਜਿੰਨੇ ਸਾਡੇ ਫੌਜੀ ਨੇ ਨਾ ਅਨਪੜ੍ਹ ਲੈ ਗਈ ਗੌਰਮੈਂਟ। ਇਹ ਰਿਟਾਇਰ ਆ ਕੇ ਆਪਣਾ ਵਧੀਆ ਕੰਮ ਲੱਗ ਗਏ।
ਪਚਾਸੀ ਤੋਂ ਪਹਿਲਾਂ ਪਹਿਲਾਂ ਜਦੋਂ ਮਤਲਬ ਦਸਵੀਂ ਪਾਸ ਤੋਂ ਰੱਖ ਪਹਿਲਾਂ ਰੱਖ ਲੈਂਦੇ ਸੀ।
ਹਾਂਜੀ।
ਉਹ ਤੋਂ ਬਾਅਦ ਫਿਰ ਇਹਨਾਂ ਨੇ ਦਸਵੀਂ ਪਾਸ ਕਰਤਾ।
ਲੜਾਈ ਤੋਂ ਬਾਅਦ ਨਾ ਇਹ ਫਿਰ ਉਰੇ ਨੰਬਰਦਾਰ ਦੇ ਮੰਗਦੇ ਵੀ ਸਾਨੂੰ ਇੱਕ ਫੌਜੀ ਦਿਓ।
ਬਾਕੀ
ਹੂੰ, ਤੁਸੀਂ ਇਹਨਾਂ ਨੂੰ ਦੇਤਾ ਵੀ ਆ।
ਨਾ ਜੀ, ਆਮ ਫਿਰ ਆ- ਬਹੁਤ ਗਏ, ਸਾਢੇ ਪੰਜ ਗਏ ਤੇ ਜੀ ਇੱਥੋਂ ਆ- ਅਨਪੜ੍ਹ।
ਛੇ ਸੱਤ ਛੇ ਸੱਤ ਬੰਦੇ ਇਕੱਠੇ
ਔਰ ਹੁਣ ਰਿਟਾਇਰ ਹੋ ਗਏ।
ਅੱਛਾ, ਕਿੱਥੇ ਡਿਊਟੀ ਕਿੱਥੇ ਸੀਗੀ?
ਅਸੀਂ ਸ੍ਰੀਨਗਰ ਏਰੀਏ 'ਚ ਵੀ ਰਹਿ ਕੇ ਚੱਲੀ ਜਾਂਦਾ, ਮਨੋਰੰਜਨ ਹੈ ਜੀ ਇਹਦਾ।
ਆ ਕੀ ਤੁਸੀਂ ਵੀ ਖੇਡੀ ਜਾਂਦੇ ਹੋ? ਦਰਸ਼ਕ, ਦਰਸ਼ਕ, ਦਰਸ਼ਕ ਖੇਡਦੇ ਨਹੀਂ? ਖੇਡਦੇ ਨਹੀਂ?
ਖੇਡਦਾ ਜੀ, ਸੀਪ ਖੇਡਦੇ ਨੇ ਇਹ, ਸੀਪ ਖੇਡਦੇ ਨੇ।
ਅੱਛਾ।
ਸਾਨੂੰ ਸੀਪ ਆਉਂਦੀ ਨਹੀਂ, ਅਸੀਂ ਆ ਹੇਠ ਉੱਪਰ
ਇਹ ਫਿਰ ਫੌਜੀਆਂ ਦੀ ਗੇਮ ਹੁੰਦੀ ਹੈ ਨਾ ਜੀ ਸੀਪ।
ਰਲ ਰਲ ਮਿਲ ਕੇ ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋ ਜਾਂਦਾ ਵਧੀਆ।
ਕੌਣ ਹੈ ਸਭ ਤੋਂ ਪੁਰਾਣਾ ਯਾਰ ਦੋਸਤ?
ਬਸ ਸਾਰੇ ਹੀ ਨੇ, ਬ- ਬਜ਼ੁਰਗ ਤਾਂ ਹੀ ਬੈਠੇ ਨੇ ਸਾਰੇ।
ਅੱਛਾ ਜੀ, ਸਭ ਤੋਂ
ਇੱਕ ਇੱਕ ਸਾਡਾ ਤਾਇਆ ਜੀ ਆ ਸਭ ਤੋਂ ਵੱਡਾ ਤਕਰੀਬਨ ਹੁਣ ਪਿੰਡ ਦੇ ਵਿੱਚੋਂ ਵੱਡਾ ਉਹੀ ਹੈ।
ਹਾਂਜੀ।
ਤੇ ਬਾਕੀ ਫਿਰ ਉਹਨਾਂ ਤੋਂ ਬਾਅਦ
ਪਿੰਡ ਦੀ ਖਾਸੀਅਤ ਦੱਸੋ ਜੀ ਕੋਈ ਸਾਨੂੰ।
ਪਿੰਡ ਦੇ ਵਿੱਚ ਸਾਡੇ ਥਵਾਕ ਬਹੁਤ ਜ਼ਿਆਦਾ ਹੈ।
ਖਾਸੀਅਤ ਆ, ਸਾਡੇ ਕੋਈ ਲੜਾਈ ਨਹੀਂ ਹੈਗੀ।
ਸਾਡੇ ਕਿਸੇ ਨਾਲ ਬੈਰ
ਨਿੱਜੀ ਲੜਾਈ ਨਹੀਂ।
ਅੱਛਾ ਜੀ।
ਨਾ ਚਾਹੇ ਕੋਈ ਕਤਲ ਹੋ, ਕਿਸੇ ਨਿੱਜੀ ਕਿਸੇ ਦਾ ਵਿਰੋਧ ਨਹੀਂ ਹੈਗਾ।
ਕਿਸੇ ਦਾ ਮਾੜਾ ਨਹੀਂ ਕੁਛ ਵੀ।
ਠੀਕ ਹੈ।
ਸਾਰੇ ਰਲ ਮਿਲ ਕੇ ਰਹਿਣ ਵਾਲੇ ਨੇ।
ਸਾਰੇ ਰਲ
ਬਾਕੀ ਤਕਰੀਬਨ ਸਾਡੇ ਪਿੰਡ ਦੇ ਵਿੱਚ ਹਰੇਕ ਹੀ ਧਰਮ ਸਥਾਨ ਵੀ ਸਾਰੇ ਨੇ, ਇੱਕ ਦੂਜੇ ਦਾ ਵਿਰੋਧ ਨਹੀਂ ਹੈ ਵੀ ਇਹ ਕੋਈ ਦੂਜੇ ਧਰਮ ਦਾ ਜਾਂ ਰਲ ਮਿਲ ਕੇ ਰਹਿਣ ਵਾਲੇ ਨੇ ਸਾਰੇ ਸਾਰੇ ਬਹੁਤ ਵਧੀਆ, ਬਹੁਤ ਵਧੀਆ ਟਾਈਮ ਪਾਸ।
ਆ ਦੂਜੀ ਵਾਰੀ ਆ ਗਈ।
ਹਾਂਜੀ ਹਾਂਜੀ, ਦੂਜੀ ਵਾਰੀ ਆ ਗਈ।
ਅੱਜ ਕੈਮਰੇ ਦੇ ਵਿੱਚ ਦੱਸੀ ਜਾਣਾ ਅੱਜ ਕਿੰਨੀਆਂ ਵਾਰੀਆਂ ਰਿਕਾਰਡ ਰਹਿਣਗੇ। ਤੁਹਾਡਾ ਰਿਕਾਰਡ ਨਹੀਂ, ਅੱਜ ਇਹਨਾਂ ਦਾ ਰਿਕਾਰਡ ਰਹੂ।
ਬਿਲਕੁਲ ਬਿਲਕੁਲ।
ਆ ਆ ਮੈਂ ਹੁਣ ਉਹਨਾਂ ਕੋਲੇ ਉਹਨਾਂ, ਦੇਖੋ ਜੀ,
ਸਾਰੇ ਅੱਜ ਖੁਸ਼ ਆਓ।
ਦੇਖੋ ਜੀ, ਇਹਨਾਂ ਨੇ ਤੇ ਸੁਣਾਉਣੀਆਂ ਨੇ ਗੱਲਾਂ ਵੀ ਤੁਸੀਂ ਸ- ਵੰਡਦੇ ਹੁੰਦੇ ਸੀਗੇ, ਇਹਨਾਂ ਦਾ ਰਿਕਾਰਡ ਰਹੂ ਸਾਡੇ ਕੋਲੇ। ਤੁਸੀਂ ਕਹੋਗੇ ਰਿਕਾਰਡ ਦੱਸੋ, ਆਪਾਂ ਦੱਸ ਦੇਣਾ ਨਾਲ ਦੀ ਨਾਲ ਵੀ ਉਹ ਦੇਖ ਲਓ।
ਚੱਲ ਚੱਕ ਚੱਕ।
ਕਿਵੇਂ ਦਾ ਨਜ਼ਾਰਾ ਆ ਰਿਹਾ ਜੀ?
ਕੇ ਅੰਤਾ ਜੀ।
ਤੁਸੀਂ ਨਹੀਂ ਖੇਡਦੇ ਵੇ?
ਹਾਂ, ਖੇਡਦੇ ਆ, ਵਾਰੀ ਵਾਰੀ ਦਮ ਦਬਾ ਦੇ ਹਾਂ, ਇਹਨੂੰ ਦਬਾ ਦੇ ਹਾਂ, ਕਦੇ ਉਹਨੂੰ ਦਬਾ ਦੇ।
ਜਿਹੜਾ ਜ਼ਿਆਦਾ ਵੰਡੀ ਜਾਂਦਾ ਉੱਧਰ ਬਹਿ ਜਾਂਦੇ ਹੋ, ਦਮ ਦਵਾਉਣਾ ਜ਼ਰੂਰੀ ਆ।
ਹੋਰ ਪਾਣੀ ਧਾਣੀ ਪੀਂਦੇ ਹਾਂ ਉਧਰ ਉਧਰ।
ਠੀਕ ਆ।
ਹੋਰ ਐਂ ਤਾਂ ਬਸ।
ਕੀ ਰੰਗ ਬੋਲਿਆ ਜੀ ਹੁਣ?
ਰੰਗ ਦਾ ਚੋਰੀਓਂ ਦੱਬਦੇ ਨੇ, ਦੱਸਦੇ ਨਹੀਂ।
ਅੱਛਾ, ਦੱਬ ਰੱਖਿਆ ਜੀ।
ਚੋਰੀਓਂ ਦੱਖ ਦਿਖਾਉਣਾ ਨਹੀਂ ਕਿਸੇ ਨੂੰ।
ਕਿੰਨ ਕਿੰਨਾ ਨੇ ਦੱਬੇ ਜੀ ਅੱਜ ਇੱਧਰ?
ਹਾਂ, ਇਹਨੇ ਦੱਬਦਾ।
ਵਾਲੇ ਨੇ।
ਤਾਰੇ ਅੰਕਲ ਨੇ ਅੱਜ ਸਾਰੇ ਦੁੱਖ ਤੋੜ ਦੇਣੇ ਨੇ ਫਿਰ।
ਹਾਂ।
ਕੀ ਲੱਗਦਾ ਬਾਊ, ਕੌਣ?
ਹਾਂਜੀ।
ਕੌਣ ਵੰਡੂ ਦੁਬਾਰਾ ਹੁਣ?
ਇਹ ਤਾਂ ਹਲੇ ਦੇਖੋ ਜੀ, ਤ- ਖੇਡ ਕੇ ਪਤਾ ਲੱਗੂਗਾ ਜੀ। ਉਹ ਰੰਗ ਉੱਠ ਗਿਆ ਜੀ, ਹੁਣ ਰੰਗ ਇੱਟ ਉਹਨਾਂ ਦਾ, ਹੁਣ ਦੇਖੋ ਅੱਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਗਸੀਰ ਹੈ ਜੀ।
ਜਗਸੀਰ।
ਹਾਂਜੀ।
ਅੱਛਾ ਬਾਈ, ਇਹਨਾਂ ਕੋਲੇ ਬੈਠਦੇ ਹੁੰਦੇ ਹੋ, ਕੀ ਸਿੱਖਦੇ ਹੁੰਦੇ ਹੋ?
ਨਹੀਂ, ਐਦਾਂ ਦਾ ਸਿੱਖਣ ਨੂੰ ਤਾਂ ਕੀ ਹੈ ਜੀ, ਬਸ ਮਾੜਾ ਮੋਟਾ ਹੁਣ ਫ੍ਰੀ ਆ, ਘਰ ਤੋਂ ਵਿਹਲੇ ਸੀਗੇ।
ਅੱਛਾ।
ਮਾੜਾ ਮੋਟਾ ਆ ਜਾਂਦੇ ਆ।
ਕਰਦੇ ਕੀ ਹੁੰਦੇ ਹੋ ਵੈਸੇ ਤੁਸੀਂ?
ਮੈਂ ਸਬਮਰਸੀਬਲ ਬੋਰਿੰਗ ਦਾ ਕੰਮ ਕਰਦਾ।
ਅੱਛਾ।
ਹਾਂ।
ਆਪਣਾ ਇੱਥੇ ਹੀ ਪਿੰਡ ਹੈ, ਇਹੀ ਪਿੰਡ ਹੈ ਜੀ?
ਹਾਂ, karhali sahib ਪਿੰਡ ਹੈ।
karhali sahib.
ਹਾਂਜੀ।
ਵਿਆਹੇ ਹੋਏ ਹੋ ਜੀ?
ਹਾਂਜੀ ਹਾਂਜੀ ਮੈਂ ਹਾਂਜੀ।
ਵਿਆਹੇ ਹੋਏ ਹੋ? ਮੈਰਿਡ ਬੰਦੇ ਦੀ ਤੇ ਅਨਮੈਰਿਡ ਬੰਦੇ ਦੀ ਕੀ ਫਾਇਦੇ?
ਨਹੀਂ, ਕੋਈ ਐਦਾਂ ਕੋਈ ਐਦਾਂ ਕੋਈ ਉਹ ਨਹੀਂ ਹੁੰਦਾ ਹੈਗਾ, ਇਹ ਤਾਂ ਆਪਣੀ ਸੋਚ ਆ।
ਅੱਛਾ ਜੀ।
ਠੀਕ ਆ, ਸੋਚ ਤੇ ਡਿਪੈਂਡ ਕਰਦਾ ਬੰਦੇ ਦੀ।
ਠੀਕ ਹੈ ਜੀ।
ਹਾਂ, ਇਹ ਨਹੀਂ ਹੁੰਦਾ ਕਿ ਮੈਰਿਡ ਬੰਦਾ ਜ਼ਿਆਦਾ ਦੁਖੀ ਆ, ਅਨਮੈਰਿਡ ਉਹ ਆ। ਨਹੀਂ ਨਹੀਂ, ਐਦਾਂ ਕੁਝ ਨਹੀਂ ਹੈਗਾ ਜੀ, ਉਹ ਤਾਂ ਆਪਣੀ ਸੋਚ ਆ ਬੰਦੇ ਦੀ।
ਅੱਛਾ ਜੀ।
ਸੋਚ ਦੇ ਅਨੁਸਾਰ।
ਅਗਲੇ ਨੇ ਕੱਟੇ ਨਹੀਂ ਨੇ ਮੇਰਾ ਬਲਾ।
ਰੋਟੀ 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 ਦਾ ਇੰਤਜ਼ਾਮ ਫਿਰ ਘਰੇ ਜਾਈਦਾ ਕਿ ਇੱਥੇ ਹੀ ਆ ਜਾਂਦੀ ਹੈ?
ਬਸ ਭੁੱਖ ਲੱਗ ਜਾ ਖਾਈਏ, ਨਹੀਂ ਮੰਡੇ ਰਹੀਏ ਬਸ।
ਅੱਛਾ।
ਬੈਠਾ ਤੁਰਾ।
ਇੱਕ ਮਿੰਟ ਘੁਮਾ ਲਓ ਇੱਕ।
ਆ ਬਈ ਗਈ ਤਾਰੇ ਕੋਲੇ ਬੱਗੀ ਫੇਰ।
ਅੱਛਾ ਜੀ।
ਨਹੀਂ, ਦਾਤਨ ਕੁਮਾਰ ਕੋਲ ਘੁੰਮ ਕੇ ਬਾਕੀ।
ਘੁੰਮ ਕਾ ਉਧਰ ਗਈ, ਉਧਰ ਗਈ।
ਕੋਈ ਸਰ ਨਹੀਂ ਮਿਲੀ, ਪੁੱਠੀ ਹੋ ਗਈ।
ਇਹਨਾਂ ਕੋਲ।
ਹਾਂਜੀ।
ਰੱਖ ਰੱਖ ਕੇ ਘਟ ਗਿਆ।
ਅੱਛਾ।
ਪਾਨ ਨੂੰ।
ਲਓ ਜੀ, ਇਹ ਇਹ ਆਪਾਂ ਦੇਖਾਂਗੇ ਕਿ- ਕਿੱਧਰ ਜਾ ਵੀ।
ਰੰਗ ਜੋ ਦੇਖ ਇੱਟ ਪਈ ਆ।
ਪਾਨ ਵੀ ਪੁੱਠੀ ਕਰ ਗਏ। ਪਾਨੇ ਕੱਟਦਾ ਮੇਰਾ, ਪਾਨੇ ਰੱਖ ਗਾ।
ਕੱਟਿਆ ਨਾ, ਉਹਨੇ ਕੱਟਿਆ, ਪੁੱਛ ਲਓ।
ਪਾਗਲੇ ਆ, ਹੋਰ ਕੀ ਆ ਜੋ।
ਇੱਧਰਲੇ ਨੇ ਕੱਟਿਆ।
ਫੇਰ ਕਿਸੇ ਨੇ ਕੱਟਿਆ, ਕੱਟਿਆ ਤਾਂ ਹੀ ਨਹੀਂ ਨਹੀਂ ਆ ਜੋ ਤੇਰੇ ਗੈਲਾ, ਤੇਰੇ ਗੈਲਾ ਤੂੰ ਨਹੀਂ ਕੱਟ ਸਕਦਾ।
ਮੈਂ ਕੱਟਦਾ, ਮੇਰੇ ਕੋਲ ਪਾਨ
ਆਹ ਸਾਰਾ ਛੱਡੀਆਂ ਤੇ ਨਾ ਛੱਡਦਾ ਕਿ ਨਹੀਂ ਵੀ।
ਹਾਂ ਜੋ ਗਲਤ ਗੱਲ ਹੈ ਤਾਂ ਮੈਂ ਆਪਣੇ ਬੰਦਾ ਨੂੰ ਮਰਵਾਈ ਆ।
ਜਾਣ ਕਾ ਬਣਾਵਾ ਜੀ, ਜਾਣ ਕੇ ਬਣਵਾਵਾ ਇੱਥੇ।
ਜਾਣ
ਹਾਂ, ਇੱਕ ਗੇੜੇ ਦੇ ਗਿਆਰਾਂ ਬੋਲੇਗਾ, ਦੇਖੀ ਇਸ ਪਰ ਪੀ ਲੈ ਬੇਗਾ।
ਗਿਆਰਾਂ।
ਆਓ।
ਇਸ ਪਰ ਪੀ ਲਿਆ ਬੇ, ਉੱਥੇ ਦੂਣ ਪਵਾਗਾ ਇੱਥੇ।
ਗਿਆਰਾਂ।
ਬਾਦੇ ਹੁਣ।
ਲਓ, ਇਹ ਇਹ ਮਾ ਮੈਂ ਦੇਖਾਂਗੇ ਕੀ ਬਣਾ।
ਦੇਖ ਲਓ ਸਮੇਂ।
ਅੱਛਾ ਜੀ।
ਹਾਂ, ਤਾਂ ਦੇਖ ਲਿਓ। ਤਾਰੇ ਕਾ ਤਾਂ ਦੇਖਿਆ ਪਿਆ ਰੋਜ਼, ਤਾਰਾ ਤਾਂ ਦੇਖਿਆ ਜੋ ਤਾਂ ਰੌਂਡੀ ਆ ਬੰਦਾ, ਇਹ ਤਾਂ ਰੌਂਡੀ ਹੈ ਨਹੀਂ।
ਜੀ ਕਰ।
ਕੌਣ ਰੌਂਡੀ ਹੈ ਜੀ?
ਇਹ ਸਾਰੇ ਰਲ ਮਿਲ ਕੇ ਖੇਲਦੇ ਜੀ, ਚੌੜ ਕਰਦੇ ਆ ਜੀ।
ਕੋਈ ਇੱਕ ਸੁਭਾਅ ਆ ਬੋਲਣਾ, ਇਸਕਾ ਕੰਮ ਆ।
ਸਾਰੇ ਚੌੜ ਕਰਦੇ ਆ।
ਮੈਂ ਕਾ ਨਾ।
ਨਾਲੇ ਗਿਆ
ਕਿਹਾ ਕਦੇ ਖੜ ਜਾ, ਕਿਹਾ ਮੈਨੇ ਬਬੰਜੀ
ਹਾਸੇ ਮਜ਼ਾਕ ਚੱਲਦਾ ਟਾਈਮ
ਨਾ ਜੀ, ਹਜੇ ਹਜੇ ਰਿਕਾਰਡ ਹੈਗਾ, ਆਪਾਂ ਗਿਲ ਕੇ ਗਏ ਦੇਖ ਸਕਾਂ ਹਾਂ।
ਟਾਈਮ ਪਾਸ ਕਰਨਾ ਆ ਜਾ।
ਅੱਛਾ ਜੀ।
ਹਾਂ।
ਹਾਂ, ਟਾਈਮ ਪਾਸ ਦਾ ਸਾਧਨ ਵੈਸੇ ਵਧੀਆ ਨਾ, ਦੇਖੀ ਜਾਓ।
ਟਾਈਮ ਪਾਸ ਦਾ ਸਾਧਨ ਆਏ।
ਕਿੰਨੀਆਂ ਸਰਾਂ ਲੈਣੀਆਂ ਹੁੰਦੀਆਂ ਇਹਦੇ ਚ?
ਇਹ ਚ ਬਵੰਜਾ ਲੈਣਾ ਜੀ।
ਜੇ ਬਵੰਜੀ ਕਰੇਗਾ ਸਾਰੀ ਕੋਈ ਸਰ ਨਹੀਂ ਚੱਕਣ ਦੇਣੀ।
ਹਾਂ ਜੀ।
ਜੇ ਛੱਬੀ ਕਰੇਗਾ ਤਾਂ ਵਿਚਾਲੇ ਪੰਜ ਪੱਤਿਆਂ ਦੇ ਛੇ ਤੇ ਕਰੇਗਾ।
ਠੀਕ ਆ।
ਬਾਕੀ ਨੌਂ ਤੋਂ ਲੈ ਕੇ ਗਿਆਰਾਂ ਤੱਕ ਦੱਬ ਸਕਦਾ, ਦੂਸਰੇ ਦਾ ਖੇਲ ਆ।
ਠੀਕ ਆ ਜੀ। ਇਹ ਵੀ ਦੇਖਾਂ, ਉਹ ਜੱਕਾ ਗਿਰ ਗਿਆ।
ਹਾਂ ਜੀ।
ਇਸ ਤਰ੍ਹਾਂ ਇਹਨੇ ਮਤਲਬ ਕਿ ਜੱਕੇ ਨੂੰ ਦੁੱਗੀ ਉਹ ਕੱਟ ਗਿਆ।
ਲਓ ਜੀ, ਬਣ ਗਈ ਗੱਲ।
ਬਣ ਗਈ।
ਲਿਆ ਬਈ ਤਾਰੀ ਚੱਕ ਕੱਸ ਕੇ ਚੱਕਰ।
ਮੰਨ ਰਿਹਾ ਜੇ।
ਸਾਰਾ ਬਣ ਗਈ।
ਸਾਰਾ ਬਣ ਗਈਆਂ ਆ ਬੇਗੀ ਗਈ।
ਅਜੇ ਕਿੱਥਾਂ ਬਣ ਗਈਆਂ?
ਦੋ ਰੰਗ ਕੇ ਆ।
ਦੋ ਰੰਗ ਕੇ।
ਸਾਰੇ ਕੋਲ ਸੀ ਕੀ ਕਰੇਗਾ?
ਤੂੰ ਗੇਰ ਰੰਗ ਰੰਗ ਗੇਰ ਰੰਗ ਇੱਧਰ।
ਨਾ, ਪੱਤਾ
ਹਾਂ, ਤੁਹਾਡੇ ਫੇਰ ਵੀ ਦੇਖ ਰੰਗ ਦੇ ਗਏ ਆ।
ਲੈ ਜਾਓ ਵੀ ਰੱਖ।
ਆਹ ਦੇਖ ਰੰਗ ਦੇ।
ਪਹਿਲਾਂ ਹੋਰ ਗਿਰ ਗਏ।
ਠੀਕ ਹੈ ਜੀ।
ਠੀਕ ਆ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਕੇ।
ਰੰਗ ਨਹੀਂ ਰਹਿ ਗਿਆ ਸਭਾ।
ਹਾਂਜੀ।
ਮੈਂ ਪਾਨ ਚੱਲਿਆ ਜੋ ਉਹ ਪਾਨ।
ਹਾਂ।
ਮੈਂ ਪਾਨ ਗਿਰਿਆ, ਉਸਨੇ ਪਾਨ ਦਾ ਪੱਤਾ ਰਹਿ ਗਿਆ, ਉਸਨੇ ਗਿਰਿਆ ਨਹੀਂ ਪਾਨ ਦਾ ਪੱਤਾ।
ਹਾਂ, ਨਾ, ਨਾ।
ਹੁਣ ਰੰਗ ਦਾ ਗੋਲਾ ਨਹੀਂ ਰਹਿ ਗਿਆ ਗੱਲ।
ਹਾਂ।
ਫੇਰ ਫੇਰ
ਲਓ ਜੀ, ਆਹ ਆ ਗਈ, ਇਹ ਆ ਗਈ, ਇਹ ਪੀਤ ਆ ਗਈ।
ਮੇਰੇ ਮੇਰੇ ਕੋਲ
ਬਿੰਦ ਖੜ ਜਿਓ, ਮੈਂ ਕੋਰੇ ਰੱਖੀ।
ਪੀਤ ਆ ਗਈ, ਪੀਤ ਆ ਗਈ।
ਇੱਧਰ ਹੀ ਆ ਗਏ, ਘੁੰਮ ਗਏ।
ਮੈਂ ਖਾ ਗਈ ਜਿਹੜਾ ਤਾਰੇ ਕੋਲ ਆ ਗਈ।
ਲੈ ਦੇਖ ਖਾਈ ਦੇਖਾਈ।
ਦੱਬ ਗਿਆ ਦੇਖ।
ਮੈਂ ਆਪਣੀਆਂ ਨੌਕਰੀਆਂ ਭਾਈ ਤੂੰ ਤਾਂ ਬੋਲੀ ਨਹੀਂ, ਤੂੰ ਤਾਂ ਬੋਲੀ ਕਿਉਂ ਅਸੀਂ ਅਠਾਰਾਂ ਪੰਤੀ ਨਹੀਂ, ਮੈਨੂੰ ਕੀ ਲੋੜ ਆ।
ਨਾ, ਨਾ, ਉਹ ਕਿਤਨਾ ਅਠਾਰਾਂ ਨਹੀਂ ਪਾ ਦੇਗਾ ਤੁਸੀਂ।
ਠੀਕ ਹੈ ਜੀ, ਇੱਕ ਵਾਰ ਸਾਰੇ ਜਾਂਦੇ ਜਾਂਦੇ ਸਾਡੇ ਕੈਮਰੇ ਕਨੀ ਕਹਿ ਦਿਓ ਜੀ, Pindo Pind Show ਆਈ ਸਾਡਾ ਤੇ ਸਾਰੇ ਜਣੇ ਜ਼ਰੂਰ ਦੇਖਣੇ।
Pindo Pind Show ਆ ਮਾਰਾ।
ਹਾਂ ਜੀ।
ਬਸ ਤਾਰੇ ਨੂੰ ਰਿਹਾੜ ਕਰਨ ਕੀ ਆਦਤ ਆ ਜੀ, ਉਹ ਤਾਂ ਰਿਹਾੜੀ ਆ, ਉਹ ਦਿਲ ਕਾ ਸਾਫ ਆ ਬੰਦਾ, ਦਿਲ ਕਾ ਸਾਫ ਆ, ਹੁਣ ਆਰਾਮ ਨਾਲ ਵੰਡੇਗਾ। ਛੱਬੀ ਲੈ ਬਾਈ, ਆ ਗਈ ਬਾਈ ਕੋਲ ਲੈ ਬਾਈ।
ਪੱਚੀ।
ਇੱਦਾਂ ਠੀਕ ਆ।
ਛੱਬੀ ਹੋ ਗਿਆ ਤੇਰਾ ਤਾਂ।
ਠੀਕ ਆ, ਮੈਂ ਹਟ ਜਾਏਗਾ। ਤੈਨੂੰ ਕਿਹਾ ਵਾਰ ਰਿਹਾੜ ਕਰਦਾ, ਥੋੜੀ ਜਿਹੀ ਆਦਤ ਬਣੀ ਤੇ ਸੁਭਾਅ ਨੂੰ ਪਤਾ ਦੇ ਇਹ ਨਾ ਬਚਪਨ ਤੇ
ਗੇੜਾ ਤੇ ਗਏ ਤੇ ਉਹ ਗੇੜਾ ਦੇ ਕੇ ਘੁੰਮ ਘੰਮ ਕੇ ਸੀ ਪਟਵਾਣਾ ਬਸ।
ਇਮਾਨਦਾਰ ਬੰਦਾ।
ਰਾ- ਇਮਾਨਦਾਰ ਬੰਦਾ।
ਸਿਆਣਾ ਬੰਦਾ।
ਹਾਂ।
ਸਿਆਣਾ ਬੰਦਾ ਨਾ ਬਸ, ਸਿਆਣਾ ਬੰਦਾ ਕੰਮ ਹੋਣਾ, ਸਿਆਣੇ ਬੰਦੇ ਦਾ ਕੰਮ ਹੋਆ। ਹੁਣ ਘਰ ਮਾਰਨ ਦਾ ਸਿਆਣਾ ਉਹ ਤਾਂ ਐਂ ਚੱਲੇਗੀ।
ਉਹਨਾਂ ਨੂੰ ਕਰ ਮੇਰੇ ਕਿ ਨਹੀਂ ਪੈਂਦਾ। ਪਹਿਲਾਂ ਨਾ ਥੋੜੇ ਜਿਹੇ ਦਿਨ ਪਹਿਲਾਂ, ਅੱਜ ਤੇ ਵੀਹ ਤੀਹ ਸਾਲ ਪੁਰਾਣਾ ਲੈ ਜੀਏ, ਇਹ ਜਦ ਇੱਥੇ ਜ਼ੋਰ ਬਹੁਤ ਆ ਪਹਿਲਵਾਨ ਦਾ, ਇੱਕ ਵਾਰੀ ਇਹਨੇ ਮੇਲੇ ਦੇ ਝੰਡੀ ਪੱਟੀ ਦੀ।
ਅੱਛਾ ਜੀ।
ਉਸ ਟਾਈਮ 'ਚ ਅੱਸੀ ਰੁਪਏ ਬਣ ਗਏ ਤੈਨੂੰ।
ਅੱਛਾ।
ਹਾਂ।
ਪਹਿਲਵਾਨੀ ਵੀ ਕਰੇ ਕਰਾਂ ਜੀ ਪਹਿਲਾਂ।
ਬਹੁਤ ਪਹਿਲਵਾਨ ਤਾਂ ਇਹ।
ਅੱਛਾ ਜੀ।
ਮੰਨੇ ਨਹੀਂ ਤਾਂ, ਪਰ- ਪਰ ਉਹਨੇ ਬੰਦੇ ਨੇ ਇਹ ਮਾਰੇ ਸਾਹਮਣੇ ਤਿੰਨ ਵਾਰੀ ਢਾਹ ਲਿਆ, ਇਹ ਮੰਨੇ ਨਹੀਂ। ਉਹ ਹੱਸ ਰਹੇ ਆ, ਕਿਤੇ ਗੁੱਸਾ ਕਰਦੇ।
ਸਾਨੂੰ ਤੁਸੀਂ ਰੋਆ ਕਰਦਾ ਰੱਖ ਰੱਖ, ਹੁਣ ਰੱਖ ਹੀ ਨਹੀਂ ਕੱਟ ਗਿਆ ਜੀ।
ਇਹ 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 ਬਾਬਾ ਨੂੰ ਕਰਾਂਗੇ, ਉਹ ਕੈਮਰਾ ਚੱਲ ਰਿਹਾ ਸੀ।
ਕਹਿ ਰਹੇ ਹੋ ਫਿਰ ਕਹਿ ਕਹਿ ਤਾਂ ਦੂਰ ਰਿਹਾ ਨਾ।
ਇਹ ਰੱਖਿਆ ਬਾਈ। ਪੱਤੇ ਦਿਖਾ ਦਈਏ, ਪੱਤੇ ਦਿਖਾ ਦਿਓ।
ਪਰਾਂ ਦਿਖਾ ਦੇ ਕਰ ਦੇ।
ਪੱਤੇ ਦਿਖਾ ਦਿਓ ਇੱਕ ਵਾਰ।
ਹਲੇ ਮੈਂ ਕੱਚੀਆਂ ਬੋਲਾਂ, ਦੇਖ ਲਿਓ ਪੱਤੇ। ਪੱਤੇ ਪੱਕੇ ਆਪਣੇ ਕੋਲ ਬਣ ਗਈਆਂ ਸਾਰਾ ਆਪਣੇ।
ਪੱਕੇ ਪੱਤੇ ਆ।
ਹਾਂ।
ਆਓ ਜ਼ੁਕਾਮ ਲੱਗ ਰੱਖਿਆ।
ਹਾਂ, ਕਈ ਵਾਰੀ ਮੌਸਮ ਵੀ ਰੁੱਤ
ਉਹ ਛੱਡ ਗਿਆ ਬਸ ਪਾਣੀ ਦਾ।
ਮੌਸਮ ਬਦਲ ਰਿਹਾ।
ਵਾਹ, ਬਣ ਗਈ ਗੱਲ, ਬਣ ਗਈ ਗੱਲ ਜੀ।
ਬਣ ਗਈ।
ਅਰੇ ਲਾ ਪੁੱਠੀਓ ਕਰ।
ਲੈ ਬਾਈ।
ਛੱਬੀਆਂ ਦੋ ਚੱਕਣੇ ਚੱਕ ਲਿਓ।
ਬਵੰਜੀ ਨਾ ਜ਼ਿਆਦਾ ਹੋ ਜੂਗਾ।
ਦੋ ਚੱਕਣੇ ਚੱਕ ਲਿਓ। ਨਹੀਂ, ਛੱਬੀ ਕਰ ਦੇਗਾ। ਤੁਸੀਂ ਖਾਸ ਪਟਿਆਲੇ ਤੋਂ ਆਏ ਬਈ?
ਹਾਂ ਜੀ।
ਕਿੱਥਾ, ਕਿਹੜੀ ਕਿਹੜੀ ਮਾਜਰੀ ਚ?
ਪਟਿਆਲਾ ਯੂਨੀਵਰਸਿਟੀ ਦੇ।
ਅੱਛਾ, ਯੂਨੀਵਰਸਿਟੀ।
ਯੂਨੀਵਰਸਿਟੀ ਦੇ, ਹਾਂ, ਹਮਾਰਾ ਉੱਥਾ ਆ ਉਹ।
ਠੀਕ ਹੈ ਜੀ।
ਹਿਮਾ ਮੈਂ ਦੇਖਾਂਗੇ ਕੌਣ ਬਣਾ।
ਠੀਕ ਹੈ।
ਜਦੋਂ ਇਹ ਪੀਤ ਖਤਮ ਹੋ ਗਈ, ਫਿਰ ਆਪਾਂ ਸਾਰਿਆਂ ਤੋਂ ਪੁੱਛਣਾ ਵੀ ਕੌਣ ਵੰਡੇਗਾ।
ਠੀਕ ਆ, ਸਾਰੇ ਹੀ ਵੰਡੇਗਾ ਜੀ। ਹੱਥ ਇਹੀ ਵੰਡੇਗਾ।
ਇਸੇ ਇਹ ਜਿਸ ਤਰ੍ਹਾਂ ਜੀਰੀ ਕਾ ਠੇਕਾ ਦਿਆ ਵਾ ਨਾ ਜੀ,
ਇਹੀ ਵੰਡੇਗਾ।
ਹਾਂ ਜੀ।
ਆਹ ਬਹੁਤ ਪੱਟਦੇ ਆ, ਉਹ ਲਾਉਂਦੇ ਆ। ਅਸੀਂ ਬੰਡਾਈ ਕਾ ਠੇਕਾ ਤਾਰੇ ਨਾਲ ਹੋਇਆ ਵਾ, ਇਹ ਤਾਂ ਥੱਲਿਆਂ ਦਾ ਇਹ ਬਣਦਾ ਦੋਏ ਕੰਮ ਇਸ ਨੂੰ ਸੰਭਾ ਦੇ ਜੀ।
ਇਹ ਬਵੰਜੀਆਂ ਕੀ ਆਈ?
ਹੁਣ ਆਪਣੇ ਛੱਬੀ ਆ, ਛੱਬੀ ਕਰਦੇ। ਜੇ ਹੁਣ ਤੋੜ ਗਿਆ ਆਪਾਂ ਮੰਨ ਜਾਂਗੇ ਇਹਦੀ ਗੱਲ। ਸਾਰੇ ਨਹੀਂ ਹੈਗੇ ਇਹਦੇ ਕੋਲ, ਪੱਤਾ ਹੀ ਨਹੀਂ ਆਉਂਦਾ ਇਸ ਕੋਲ, ਕਰੇਗਾ ਕਾਹ ਚ ਤੋੜੇਗਾ ਇਹ?
ਵੀ
ਕਹਿੰਦੇ ਨਹੀਂ ਹੈਗੇ ਇਸ ਕੋਲ ਜੋ ਨਾ।
ਆਓ ਗਈ।
ਆਪਾਂ ਨੌਲਾ ਲਾ ਦਿਆਂਗੇ।
ਬੋਲਾ।
ਇਸ ਪਰ ਤਾਰੇ ਪਤਾ ਪੱਤਾ ਹੈ ਨਹੀਂ ਨਾ।
ਗਿਆ।
ਹੈ ਗਿਆ ਫਿਰ ਕਿੱਥਾ ਇਸ ਕੋਲ ਯੋ ਕੇਰਾ ਇਸ ਤਰ੍ਹਾਂ ਜਾਂ ਮਰਜ਼ੀ ਤੋੜ ਲੈ, ਇਟਕੀ ਚੱਕ ਲਾ, ਹੋਰ ਕੇ।
ਬਣ ਗਈ।
ਇਹ ਲੈ ਦੇਖੋ, ਠੀਕ ਆ।
ਹਾਂ।
ਚੱਕ ਮੰਡ ਤਾਰੇ ਦਾ ਛੱਬੀ ਨੇ ਪੈ ਗਈਆਂ।
ਬੁੱਗਾ ਮੈਂ ਤਾਂ।
ਕੋਈ ਗੱਲ ਨਹੀਂ, ਗੱਲਬਾਤ ਇਹ ਪੁੱਛ ਲਗੇ।
ਉਹ ਨਹੀਂ ਨਹੀਂ, ਮੈਂ ਨਹੀਂ ਕੁਝ ਵੀ ਹੈਗਾ।
ਨਾਮ ਤਾਂ ਦੱਸ ਦੋ ਆਪਕਾ।
ਮੇਰਾ ਤਾਂ ਨਾਮ ਹੀ ਨਹੀਂ ਕੋਈ ਹੈਗਾ।
ਹਾਂ।
ਆਪਾਂ ਨੂੰ ਇਹ ਵੀ ਪਤਾ ਗਿਆਨੀ ਨੂੰ ਵੀ ਮੈਂ ਕਦ ਹੋਵਾਂਗਾ, ਕਦ ਮਰਾਂਗਾ।
ਕਦ ਮਰਾਂਗਾ,
ਦੋ ਹਜ਼ਾਰ ਚੌਂਤੀ ਚ।
ਜੋ ਦੋ ਹਜ਼ਾਰ ਚੌਂਤੀ ਚ ਮਰਾਂਗਾ ਮੈਂ।
ਹਾਂ, ਭਵਿੱਖਬਾਣੀ ਦੱਸ ਦੇ ਆਂਟੀ।
ਭਵਿੱਖਬਾਣੀ ਦੱਸ ਦੇ।
ਇਹ ਕੌਣ ਇਹ ਜੋ ਥਾਮੇ ਕੇ ਖੇਡ ਰਹੇ ਹੋ ਜੀ? ਸੀਪ।
ਠੀਕ ਆ।
ਆਇਓ ਕਿਸ ਤਰ੍ਹਾਂ ਖੇਡੇ ਕਰਾਏ?
ਦੇਖ ਲਓ, ਇਸ ਤਰ੍ਹਾਂ ਦੇਖ ਰਹੇ ਆ ਤੁਹਾਨੂੰ।
ਕੌਣ ਬੰਡੀ ਜਾਈ ਥਰ ਪਾ ਉਧਰ ਤੋਂ ਤਾਰਾ?
ਉਹ ਬੰਦਾ, ਉਹ ਬੰਦਾ ਵਜਾ ਦੇ ਨੌ ਉਸਕਾ ਲੀਲਾ।
ਲੀਲਾ ਹੀ।
ਹਾਂ, ਲੀਲਾ ਦਾ ਨੌ ਔਰ ਬੰਡਾ ਸਾਰਾ ਜਾਤੇ ਹੋ।
ਸਭ ਤੋਂ ਜ਼ਿਆਦਾ।
ਹਾਂ, ਰੱਖਿਆ ਹੋਇਆ ਬੰਦਾ ਆਪਣੇ।
ਅੱਛਾ ਜੀ, ਥਾਮੇ ਬੰਦੇ ਵੰਡ ਰੱਖੇ ਆ ਉਰਾ ਉਧਰ?
ਨਾ ਨਾ, ਵੈਸੇ ਨਾ ਨਾ, ਅਸੀਂ ਹੱਸ ਮਜ਼ਾਕ ਕਰ ਰਹੇ ਹਾਂ, ਉਹਦੇ ਬੰਦੇ ਮੁੰਡੇ ਕੋਈ ਨਹੀਂ ਹੈਗਾ, ਅਸੀਂ ਤਾਂ ਮਜ਼ਾਕ ਕਰ ਰਹੇ ਹਾਂ, ਮੇਰਾ ਆੜੀਆ।
ਅੱਛਾ ਜੀ, ਸਭ ਤੋਂ ਪੁਰਾਣਾ ਆੜੀ?
ਪੁਰਾਣਾ ਇੱਥੇ ਦਾ ਮੁੰਡਾ ਮੇਰਾ ਬੜਾ, ਇੱਥੇ ਮੁੰਡਾ ਬੜਾ ਮੇਰਾ।
ਅੱਛਾ ਜੀ।
ਫਿਰ ਦੱਸ ਹੁਣ ਪੁਰਾਣਾ।
ਕਾਹਨੂੰ ਬੜਾ ਬਰਾਬਰ ਗਾ, ਬਵੰਜਾ ਸਾਲ ਦਾ ਹੋ, ਬਵੰਜਾ ਸਾਲ ਦਾ ਮੈਂ ਆ।
ਲੈ ਦੇ ਦੇਖ ਲੈ ਬਵੰਜਾ।
ਕਿੱਥੇ ਮੁੰਡਾ ਤੇਰਾ ਫਿਰ ਤੇ?
ਜੇ ਜੇ ਅਗਲਾ ਸਾਢੇ ਪੰਜਾ ਸਾਲ ਦਾ ਹੋਇਆ ਫਿਰ, ਜੋ ਸਾਢੇ ਪੰਜਾ ਸਾਲ ਦਾ ਫੇਰ ਵੀ। ਅੱਛਾ, ਹੋਰ ਦੱਸੋ ਹੁਣ।
ਹੋਰ ਤੁਸੀਂ ਸੁਣਾਓ ਜੀ, ਕਿੰਨੇ ਜਵਾਕ ਨੇ ਜੀ?
ਮੇਰੇ?
ਹਾਂ ਜੀ।
ਮੈਂ ਯਾਦ ਕਰ ਲਿਆ ਫਿਰ।
ਕਰ ਲਓ।
ਹੈਂ?
ਭੁੱਲ ਗਿਆ। ਕਰ ਲਓ ਜੀ, ਕਰ ਲਓ।
ਕਰ ਲਿਆ ਕਿਤੇ ਮੇਰੇ ਮੁੰਡੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਪੰਜ ਘੱਟ ਸੱਤਾਂ।
ਪੰਜ ਘੱਟ ਸੱਤ ਆ।
ਸੱਤਾਂ। ਹਾਂ।
ਦੋ ਆਈ।
ਦੋ ਲਾ।
ਦੋ ਆ,
ਉਹ ਭੁੱਲ ਗਿਆ, ਹਾਂ, ਮੈਂ ਯਾਦ ਨਹੀਂ, ਭੁੱਲ ਗਿਆ, ਹਾਂ ਹਾਂ।
ਕੇ।
ਕੀ ਨਾਮ ਹੈ ਉਹਨਾਂ ਦਾ?
ਕਾ ਨਾਮ ਹੈਗਾ ਮਨਜਿੰਦਰ ਸਿੰਘ। ਵੈਸੇ ਤਾਂ ਉਹਨੂੰ ਦੇਵ ਕਹਾਂ, ਮਨਜਿੰਦਰ ਸਿੰਘ ਪਿੰਡ ਚ ਬਹੁਤੇ ਦੇਵ ਕਹਾਂ।
ਅੱਛਾ ਜੀ।
ਨਾਮ ਹੈਗਾ ਮਨਜਿੰਦਰ ਸਿੰਘ।
ਅਰ ਪੋਤੀ ਪੋਤ ਕਿੰਨੇ ਜੀ? ਕਿੰਨੇ ਘੱਟ ਕਿੰਨੇ ਆ ਜੀ? ਇਹ ਵੀ ਨੂੰ ਇਹ
ਨੌ ਨੌ ਘੱਟ ਇੱਕ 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 ਨੌ ਘੱਟ ਦਸ ਪੋਤੀਆਂ।
ਨੌ ਘੱਟ ਦਸ ਪੋਤੀਆਂ।
ਨੌ ਘੱਟ ਦਾ ਇੱਕ ਇੱਕ ਹੋ ਗਿਆ ਜੀ।
ਅੱਠ ਅੱਠ ਘੱਟ ਦੋ ਦਸ ਪੋਤੇ ਆ।
ਅੱਠ ਘੱਟ ਦੋ ਪੋਤੇ ਆ ਔਰ ਇੱਕ ਪੋਤੀ ਆ ਹੈ।
ਦੋ ਪੋਤੇ। ਹਾਂ।
ਸ਼ਰਾਰਤੀ ਕੌਣ ਆ ਜੀ ਤਿੰਨਾਂ ਮੈਂ ਤੇ?
ਹੈਂ?
ਸ਼ਰਾਰਤੀ ਕੌਣ ਆ ਸਭ ਤੋਂ ਜ਼ਿਆਦਾ?
ਸਰਦਾਰ ਤੇ ਤਾਂ ਖੁਦੇ ਆ, ਸਰਦਾਰ ਖੁਦੇ ਆ।
ਕਹੀ ਜਾਂਦੇ ਤੁਸੀਂ
ਹਾਂ, ਉਹ ਤਾਂ ਸਾਰੇ ਪਿੰਡ ਦਾ ਪਤਾ। ਮੈਂ ਨੰਬਰਦਾਰ ਆ, ਨੰਬਰਦਾਰ ਸ਼ਰਾਰਤੀ ਹੋਏ ਹਾਂ।
ਹਾਂ ਜੀ।
ਹਨੀ
ਕਹੇ ਕਰਾਂਗਾ ਪਿੰਡ ਮਾ ਤੇ ਜ਼ਿਆਦਾ ਸਰਪੰਚ ਤੇ ਜ਼ਿਆਦਾ ਟੋਰ ਨੰਬਰਦਾਰ ਕੀ ਹੋਵਾ?
ਉਹ ਬੜਾ ਵੀ ਹੁਆ, ਬੜਾ ਵੀ ਹੁਆ।
ਅੱਛਾ ਜੀ।
ਔਰ ਵੈਸੇ ਉਹ ਵੀ ਹੁਆ।
ਅੱਛਾ ਜੀ।
ਮੇਰੇ ਨਹੀਂ ਹੈ।
ਠੀਕ ਹੈ ਜੀ, ਠੀਕ ਆ।
ਨਾ
ਪੱਤਾ ਕਾਹਦੇ ਨਹੀਂ ਘੇਰਦਾ
ਇਹ ਸਰਪੰਚ ਇਹ
ਪੱਤਾ ਕਿਹੜੇ ਪੰਜਾਹ ਨਹੀਂ ਲਾਉਂਦੇ ਨੇ ਆਹ ਫਿਰ
ਸਰਪੰਚੀ ਆ ਰਹੀ ਹੈ ਜੀ, ਵੋਟਾਂ ਕਿੱਧਰ ਪਾ ਰਹੇ ਹੋ?
ਉਹ ਜ਼ਿਆਦਾ ਇੱਧਰ ਹੀ ਦੇਖਦਾ।
ਸੋਚ ਕੇ ਬਣੀ ਲੱਗੇਗੀ।
ਅੱਛਾ ਜੀ।
ਹਲੇ ਕੋਈ ਸੋਚਿਆ ਨਹੀਂ ਹੈਗਾ, ਵੋਟਾਂ ਤਾਂ ਸੋਚ ਕੇ ਪਾਉਣੀ ਲੱਗੇਗੀਆਂ।
ਅੱਛਾ ਜੀ। ਕਿੰਨਾ ਕੁ ਟਾਈਮ ਖੇਡੀ ਜਾਣਾ ਜੀ ਉਰਾ?
ਅਰ ਤਾਂ ਬਦਲਦੇ ਰਹੇ, ਬਦਲ ਜਾਏਗੇ, ਛੇ ਵੱਜੇਗੇ।
ਛੇ ਵੱਜੇਗੇ। ਰੋਟੀ ਪਾਣੀ?
ਰੋਟੀ ਰਾਟੀ ਦਾ ਤੇ ਬਸ ਮੈਂ ਤਾਂ ਬੁੜਾ ਹੋਣ ਗਿਆ ਕਿ ਬਸ ਦੋ ਵਾਰੀ ਰੋਟੀ ਖਾਣਾ ਦਿਨ ਮੈਂ, ਤੜਕੇ ਯਾਰ ਸਾਂਝ।
ਅੱਛਾ, ਉਰੀ ਆ ਜਾ ਰੋਟੀ ਕੇ ਬਾਹਰ ਜਾ ਘਰਾਂ ਜਾ ਕੇ ਆਉਂ?
ਪੂਰਾ ਤਾਂ ਖਾਣੋ ਆਵੇ ਤੇ ਚਾਹੀਦਾ ਹੈ, ਤਾਂ ਪਿੰਡ ਘਰੇ ਹੀ ਜਾਵਾਂ ਖਾਣੇ ਲੱਗੇ।
ਖਾਣ ਲੱਗੇ ਤਾਂ ਘਰੀ ਜਾਣਾ ਪਿਆ।
ਹਾਂ।
ਕਰਕੇ ਕਹਿੰਦੇ ਨਹੀਂ ਹੈਗੇ ਵੀ ਉੱਥੇ ਹੀ ਰਹਿ ਜਾਂਦਾ, ਉੱਥੇ ਹੀ ਫੜਾ।
ਕਹੇਂਗੇ ਕਿਉਂ ਨਾ, ਕਿਉਂ ਨਾ ਕਹੇ, ਕਹੇ ਕਹੇ ਕਿਉਂ ਨਾ ਕਹੇ ਕਿਉਂ ਨਾ, ਜੋ ਦੱਸ ਜਾਂਦਾ ਮੈਂ ਕੰਮ ਹੀ ਨਹੀਂ ਕਰਦਾ ਕੋਈ।
ਅੱਛਾ ਜੀ।
ਪਰ ਕੰਮ ਮੈਂ ਬਹੁਤ ਕਰਿਆ।
ਜਵਾਨੀ ਪਹਿਰ ਕੇ ਕੰਮ ਕਰੇ ਕਰਾਉਂਦੇ?
ਖੇਤੀ ਕਰੇ ਕਰਾਂਦਾ।
ਖੇਤੀ। ਅੱਜ ਕੱਲ ਕੇ ਨੌਜਵਾਨ ਸਾਰੇ ਬਾਹਰ ਨੂੰ ਜਾ ਰਹੇ ਆ ਜੀ।
ਬਾਹਰ ਬੇਵਕੂਫ ਆ ਤਾਂ ਬਾਹਰ ਜਾ ਇੱਥਾ ਜਾ ਕੋਈ ਕੰਮ ਕਰਾਂ, ਉੱਥਾ ਦੇ ਉੱਥਾ ਦੇਖ ਪਤਾ ਨਹੀਂ ਲੱਗਦਾ ਵੀ ਜੇ ਲੈਟਰਾਂ ਸਾਫ਼ ਕਰ ਰਹੇ ਆ, ਉੱਥਾ ਪਤਾ ਨਹੀਂ ਲੱਗਦਾ, ਪੂਰਾ ਕਰਨਾ ਔਖਾ ਲੱਗ ਰਿਹਾ।
ਵੀ ਹਾਂ ਤੁਸੀਂ ਕਰਦੇ।
ਹਮਾਰਾ ਸ਼ੋਅ ਆਵਾ Pindo Pind ਕੈਨੇਡਾ ਅਮਰੀਕਾ, ਮੈਂ ਕਹਿ ਦੋ ਇੱਕ ਵਾਰ ਜੇ ਕੋਈ ਹੈਗਾ ਕੈਨੇਡਾ ਅਮਰੀਕਾ।
ਮੇਰਾ ਪੇਤਾ ਤੇ ਹੈ ਕੈਨੇਡਾ।
ਦੱਸ ਦੋਗਾ ਕਿਸ ਤਰ੍ਹਾਂ ਪਿੰਡ ਮਾ ਆ ਜੀ ਵਾਪਸ ਕਹਿ ਦੋ।
ਮੈਂ ਚੱਕ ਲਿਆ।
ਅੱਛਾ, ਸੁਣੋ ਸੁਣਨਾ ਸੁਣਨ ਨਹੀਂ ਦਿੰਦੇ ਹੈਗੇ। ਮੇਰਾ ਪੋਤਾ ਮੇਰਾ ਪੋਤਾ ਹੀ ਕੈਨੇਡਾ 'ਚ ਗਿਆ ਹੋਇਆ ਇੱਕ ਖਾਸ।
ਇੱਕ ਮਿੰਟ ਹੀ। ਹਾਂਜੀ।
ਠੀਕ ਹੈ ਨਾ? ਹੁਣ ਮੈਂ ਤਾਂ ਕਹਿੰਦਾ ਵੀ ਇੱਕ ਮੇਰਾ ਇੱਕ ਮੇਰਾ ਜਮਾਈ ਪੋਤ ਜਮਾਈ ਗਿਆ ਤਾਂ ਬਾਹਰ, ਹੁਣ ਬਿਮਾਰ ਹੋ ਗਿਆ ਤਾਂ ਆ ਗਿਆ, ਤਾਂ ਹੁਣ ਵਾਪਸ ਜਾਣ ਨੂੰ ਕਹਿ ਰਿਹਾ। ਔਰ ਕੈਸੀ ਕਹਿ ਰਿਹਾ ਵੀ ਉਰੀ ਚੰਗੀ ਰੋਟੀ ਪੱਕ ਰਹੀ ਹੈ, ਕਾਹਨੂੰ ਜਾ ਰਿਹਾ?
ਹਾਂ ਜੀ।
ਉਹ ਕਹਿੰਦਾ ਮੇਰਾ ਜੀ ਲੱਗਦਾ, ਉੱਥੇ ਹੀ ਜਾਵਾਂਗਾ ਮੈਂ ਤਾਂ।
ਅੱਛਾ।
ਮੈਂ ਕਿਹਾ ਚੱਲ ਮਰਜ਼ੀ ਹੈ ਤੇਰੀ ਬਈ ਇਸ ਤਰ੍ਹਾਂ।
ਠੀਕ ਹੈ, ਠੀਕ ਹੈ ਜੀ।
ਹੋਰ ਦੱਸੋ।
ਹੋਰ Pindo Pind Show ਚੱਲਾ, ਕਹਿ ਦੋਗਾ ਸਾਰੇ ਦੇਖੇ ਕਰੋ।
ਸਾਰੇ ਦੇਖੋ ਕਰੋ, ਹਾਂ ਬਿਲਕੁਲ ਦੇਖੋ ਕਰੋ ਸਾਰੇ।
Pindo Pind show।
ਸਾਰੇ ਪਿੰਡਾਂ ਸ਼ੋਅ ਦੇਖਿਆ ਕਰੋ ਬਈ।
Thank you ਜੀ।
ਧੰਨਵਾਦ।
ਧੰਨਵਾਦ।
ਧੰਨਵਾਦ ਤੁਹਾਡਾ। ਚਾਹ ਚਾਹ ਪਿਲਾਈਏ?
ਬਸ ਜੀ ਬਸ, ਮਿਹਰਬਾਨੀ।